11.20 ਚ ਮਤਲਬ ਪੈ ਗਿਆ ਆਪਾਂ ਨੂੰ।
ਹਾਂ, ਮਿਨੀਮਮ ਇੱਥੇ ਕਿ ਮਤਲਬ ਔਨ ਰੋਡ ਹੋਇਆ ਸੀ ਆਪਣਾ।
ਔਨ ਰੋਡ, ਇੰਸ਼ੋਰੈਂਸ, ਆਰਸੀ ਖਰਚਾ ਤੇ ਲੋਨ ਦਾ ਖਰਚਾ ਵਿੱਚੇ ਪਾ ਕੇ।
ਟੋਟਲ, ਟੋਟਲ ਪਾ ਕੇ, ਟੋਟਲ ਪਾ ਕੇ, ਹਾਂ।
ਟੋਟਲ। ਹੁਣ ਵੀ ਇੰਨੇ ਕੁ ਦਾ ਹੀ ਹੈ, 11 18 ਚ ਮੈਨੂੰ ਪਿਆ।
ਇਹ ਉਹ ਸਸਤੇ ਨਹੀਂ ਹੋ ਗਏ ਸਗੋਂ ਥੋੜੇ ਜਿਹੇ?
ਤੇ ਫਿਰ ਓਨਾ ਕੁ ਰੇਟ ਵੱਧ ਗਿਆ, ਉੱਥੇ ਕੁ ਜੇ ਗੱਲ ਆ ਗਈ ਓਨੇ ਕੁ ਦਾ ਹੀ ਹੈ।
ਹਾਂ, 200 ਦਾ ਜਿੰਨਾ ਕੁ ਰੇਟ ਵਧਿਆ, ਓਨਾ ਕੁ ਦੀ GST ਵਗੈਰਾ ਘਟ ਗਈ ਕਹਿੰਦਾ ਮਤਲਬ।
ਓਨਾ ਕੁ ਉੱਥੇ ਹਾਂ। ਤੇ ਹੁਣ ਮੈਨੂੰ ਇਹ ਦੱਸੋ ਵੀ ਸਰਵਿਸ ਤੋਂ ਇਲਾਵਾ ਇਹਨੇ ਕੋਈ ਚੀਜ਼ ਭੰਨੀ ਤੋੜੀ, ਕੋਈ ਨੁਕਸਾਨ ਕੁਛ ਕੀਤਾ ਇਹਨੇ?
ਸ਼ਾਇਦ ਆਪਾਂ ਅੱਗੇ ਇੱਕ ਵਾਰੀ ਤੁਸੀਂ ਇਹਦਾ ਕੀਤਾ ਸੀਗਾ, ਵੀਡੀਓ ਬਣਾਈ ਸੀ, ਉਦੋਂ ਤੁਹਾਨੂੰ ਦੱਸਿਆ ਸੀ।
ਹੂੰ। ਉਹ ਜਦੋਂ ਪੰਪ ਦੀ ਆਪਾਂ ਬਣਾਈ ਸੀ ਉਹ ਤਾਂ ਵੀਡੀਓ।
ਹਾਂ, ਨਹੀਂ, ਉਦੋਂ ਦੇ ਥੋੜੇ ਜਿਵੇਂ ਸ਼ਾਫਟ ਵਾਲਾ ਸੀਗਾ ਨਾਰਮਲ ਥੱਲੇ ਸ਼ਾਫਟ ਕਵਰ ਜਿਹੜਾ ਉਹ ਟੁੱਟ ਗਿਆ ਸੀਗਾ।
ਸ਼ਾਫਟ ਨੂੰ ਕੀ ਹੋਇਆ ਸੀ? ਆ 4x4 ਦਾ?
ਫੋਰ ਵੀਲ ਦਾ।
ਨਹੀਂ, ਇਹ ਨਰਮ ਜਿਹਾ ਹੀ ਆ।
ਨਹੀਂ, ਹੈ ਤਾਂ ਵਾਹਵਾ, ਪਰ ਟੁੱਟ ਗਿਆ ਸੀ, ਕਹਿੰਦਾ ਮਤਲਬ ਆਪੇ ਦੁਬਾਰਾ ਚੇਂਜ ਕੀਤਾ ਉਹਨਾਂ ਨੇ, ਕਰ ਦਿੱਤਾ ਕਹਿਣਾ।
ਇਹ ਥੱਲੇ ਕੋਈ ਚੀਜ਼ ਵੱਜੀ ਜਾਂ ਕਿਵੇਂ?
ਨਾ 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 ਨਾ, ਇਹ ਤੇ ਨਟ ਲੂਜ਼ ਹੋ ਗਏ, ਪਤਾ ਨਹੀਂ ਕੀ ਕਾਰਨ ਬਣਿਆ।
ਅੱਛਾ,
ਜਿਵੇਂ ਨਾ ਟਾਈਪ ਗਰਮ ਹੋ ਕੇ ਨਾਲ ਜੁੜ ਗਿਆ ਜਾਂ ਕਿਵੇਂ ਮਰੋੜਾ ਜਿਹਾ ਪੈ ਗਿਆ, ਸਮਝ ਨਹੀਂ ਲੱਗੀ ਸਾਨੂੰ ਆਪ ਨੂੰ।
ਵੀ ਟੁੱਟ ਗਿਆ ਸੀ।
ਹਾਂ, ਪਰ ਉਹਨੇ ਕਰ ਦਿੱਤਾ ਕਹਿਣ ਦਾ ਮਤਲਬ।
ਤੇ ਇਹਦੇ ਪੈਸੇ ਲੱਗੇ ਕਿ ਨਹੀਂ?
ਨਹੀਂ ਨਹੀਂ, ਫ੍ਰੀ ਆਫ ਕਾਸਟ ਹੀ ਹੋਇਆ।
ਨਹੀਂ ਲੱਗੇ।
ਇੱਕ ਇਹਨੇ ਟੈਂਕੀ ਪਾਣੀ ਵਾਲੀ ਜਿਹੜੀ ਉਹ ਲੀਕ ਹੋ ਗਈ ਸੀ, ਉਹ ਵੀ free of cost C.
ਓਕੇ, ਉਹਦੇ ਪੈਸੇ ਲੱਗੇ। Okay, very good.
ਹਾਂ,
John Deere ਸੁਣਵਾਈ ਕਰਦਾ ਕਿਵੇਂ ਵਿੱਚ ਵਿਚਾਰੇ
ਕਹਿ ਸਕਦੇ ਹਾਂ, ਪੂਰਾ ਸੰਤੁਸ਼ਟ ਤਾਂ ਨਹੀਂ ਹੋਏ ਸ਼ਾਇਦ ਤੁਹਾਨੂੰ ਮੈਂ।
ਨਹੀਂ। ਇਹ ਤੋਂ ਬਾਅਦ ਫਿਰ ਕੀ ਨੁਕਸ ਪਿਆ
ਫਿਰ ਕਲੱਚ ਦੀ ਸਮੱਸਿਆ ਤੁਹਾਨੂੰ ਦੱਸਿਆ ਸੀ, ਕਲੱਚ ਦੀ ਆਵਾਜ਼ ਬਹੁਤ ਜ਼ਿਆਦਾ ਆਉਂਦੀ ਸੀ।
ਤੇ ਉਹਦਾ ਕੋਈ ਹੱਲ? ਇਹ ਕਿੰਨਾ ਚੱਲ ਗਿਆ ਹੁਣ, ਆਈਡੀਆ ਕੁਛ?
ਮੇਰੇ ਖਿਆਲ 1600 ਦੇ ਕਰੀਬ।
ਤੇ ਕਲੱਚ ਪਲੇਟ ਨਾਲ ਦੀ ਆ ਕਿ ਬਦਲੀ ਆ ਫਿਰ?
ਨਹੀਂ, ਨਾਲ ਦੀ ਨਾਲ ਇਹ ਬਦਲਿਆ ਗਿਆ ਤੇ ਬੈਰਿੰਗ ਬਦਲੇ ਗਏ ਆ।
ਨਾਲ ਦੀ।
ਕਿਉਂਕਿ ਜਦੋਂ ਖੋਲਿਆ ਸੀ ਸਾਨੂੰ ਡਾਊਟ ਸੀਗਾ ਵੀ ਕਲੱਚ ਨੁਕਸ ਹੈਗਾ, ਕੋਈ ਆਵਾਜ਼ ਬਹੁਤ ਕਰਦਾ ਸੀਗਾ।
ਅੱਛਾ, ਬੈਰਿੰਗ। ਓਕੇ।
ਇੱਕ ਆਵਾਜ਼ ਇਹਨੇ ਇੰਨੀ ਜ਼ਿਆਦਾ ਕੀਤੀ ਕਿ ਸਮਝ ਨਹੀਂ ਲੱਗਦੀ ਕਿ ਟੁੱਟ ਗਿਆ ਵਿੱਚੋਂ ਕੁਛ।
ਹੂੰ
ਪਰ ਉਹ 2 ਦਿਨ ਕਰਕੇ ਆਏ, ਏਜੰਸੀ ਵਾਲੇ ਵੀ ਆਏ, ਵੇਖਿਆ ਉਹਨਾਂ ਨੇ।
ਹੂੰ ਹੂੰ।
ਉਹ ਕਦੀ ਕਹਿਣ ਵੀ ਇਹਦੀ ਹਿੱਸੇ ਚੋਂ ਆਉਂਦੀ ਆ, ਸਮਝ ਨਾ ਲੱਗੇ ਸਾਨੂੰ, ਆਪ ਖੁਦ ਨਹੀਂ ਸੀ ਲੱਗਦੀ ਵੀ ਹਿੱਸੇ ਚੋਂ ਆ ਰਹੀ ਆ, ਪਿਛਲੇ ਚੋਂ ਜਾਂ ਕਲੱਚ ਚੋਂ ਆ ਰਹੀ ਆ।
ਪਤਾ ਨਾ ਲੱਗੇ। ਹੂੰ ਹੂੰ ਹੂੰ।
ਸਾਊਂਡ ਹੀ ਇਹਦਾ ਜ਼ਿਆਦਾ ਆਉਂਦਾ ਸੀ, ਕਹਿੰਦਾ ਮਤਲਬ ਆਇਆ ਪਰ ਉਹ ਥੋੜੇ ਦਿਨ ਹੀ।
ਥੋੜੇ ਦੇਣੀ
ਜਦੋਂ ਉਹਦਾ ਡੀ ਲੱਗਦਾ ਸੀਗਾ ਉਦੋਂ ਆਵਾਜ਼ ਆਉਂਦੀ ਸੀ।
ਉਦੋਂ ਆਉਂਦੀ।
ਹਾਂ, ਬਟ ਇਹ ਥੋੜਾ ਜਿਹਾ ਨਾ ਤਕਰੀਬਨ ਹਫਤੇ ਦੇ ਵਿੱਚ ਵਿੱਚ ਜਿੰਨਾ ਚਿਰ ਨੂੰ ਵੇਖਣ ਆਏ, ਫਿਰ ਅਸੀਂ ਲੈ ਕੇ ਗਏ ਉੱਥੇ, ਉਹ ਵੀ ਉਹਨਾਂ ਦੇ ਮਕੈਨੀਕਲ ਆਏ, ਉਹਨਾਂ ਨੇ ਟਾਇਰ ਲਾਹ ਕੇ ਚੈੱਕ ਕੀਤਾ, ਤਕਰੀਬਨ ਕੁਛ ਲੱਭਿਆ ਨਹੀਂ ਉਹਨਾਂ ਨੂੰ।
ਹੂੰ ਹੂੰ ਹੂੰ। ਓਕੇ।
ਤੇ ਸਾਡਾ ਡਾਊਟ ਜਿਹੜਾ ਕਲੱਚ ਤੇ ਪਹਿਲਾਂ ਥੋੜਾ ਜਿਹਾ ਹੈਗਾ ਸੀਗਾ ਵੀ ਕਲੱਚ ਦੀ ਆਵਾਜ਼ ਆ, ਕਿਉਂਕਿ ਮੈਂ ਕਹਿੰਦਾ ਸੀ ਕਲੱਚ ਦੀ, ਪਰ ਸਮਝ ਮੈਨੂੰ ਵੀ ਨਹੀਂ ਸੀ ਲੱਗਦੀ, ਆਵਾਜ਼ ਹੀ ਇਦਾਂ ਦੀ ਗੁਰਰ ਜੇ ਟਾਈਪ ਜੀ।
ਹੂੰ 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 ਹੂੰ। ਬੈਰਿੰਗ ਪਾਉਣ ਤੋਂ ਬਾਅਦ ਹਟ ਗਈ ਕਿ ਨਹੀਂ?
ਹਾਂ, ਉਹ ਚੀਜ਼ ਦੀ ਸਮੱਸਿਆ ਦਾ ਹੱਲ ਹੋਇਆ, ਜਿਹੜੀ ਕਲੱਚ ਦੀ ਆਵਾਜ਼ ਆਉਂਦੀ ਸੀ ਨਾ ਜਿਵੇਂ ਤੁਰ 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 ਲੈ, ਉਹ ਬਹੁਤ ਜ਼ਿਆਦਾ, ਹਾਂ ਬਹੁਤ ਜ਼ਿਆਦਾ ਆਉਂਦੀ, ਕਿਉਂਕਿ ਮੈਨੂੰ ਕਲੱਚ ਦਾ ਖੋਲ੍ਹਿਆ ਨਾ, ਵੈਸੇ ਕਲੱਚ ਮੈਨੂੰ ਵੀ ਲੱਗਿਆ ਨਹੀਂ ਸਹੀ ਸੀਗਾ, ਮੇਰਾ ਡਾਊਟ ਹੀ ਸੀਗਾ ਜਾਂ ਮੈਨੂੰ ਜਿਵੇਂ ਉਹਨਾਂ ਨੇ ਬਸ ਸਪਸ਼ਟੀਆਂ।
ਉਹ ਆਉਂਦੀ ਸੀ, ਬਹੁਤ ਜ਼ਿਆਦਾ ਆਉਂਦੀ ਸੀ, ਆਪਾਂ ਵੇਖੀ ਸੀ, ਮੈਂ ਵੀ ਵੇਖੀ ਸੀ। ਕਲੱਚ ਪਲੇਟ ਸਹੀ ਸੀ। ਓਕੇ। ਯਾਰ, ਜਿਹੜੇ ਹਿਸਾਬ ਨਾਲ ਤੁਸੀਂ ਪਹਿਲਾਂ ਦੂਜੇ ਟਰੈਕਟਰ ਚਲਾਏ, ਜਿਵੇਂ ਆ ਵੀ ਖੜਾ, ਤੁਸੀਂ ਇਹਦੀ ਬੜੇ ਤਗੜੇ ਜੇ ਜਿਹੜੀ ਇਹਦੀ 1600 ਕਲੱਚ ਪਲੇਟ ਚਲਾਤੀ ਆ,
ਹੂੰ ਹਾਂ, ਮੈਂ ਅੱਗੇ ਵੀ ਸੁਣਿਆ ਸੀ, ਕਹਿੰਦੇ 1000 ਤੇ ਉਹ ਨਹੀਂ, ਉਹਨਾਂ ਦਾ ਵੀ ਕਹਿੰਦੇ ਸੀ ਭਾਜੀ 500 ਵਾਲੇ ਵੀ ਬਦਲੇ ਆ।
ਚੱਲਦੀ ਨਹੀਂ ਗੀ। ਹਾਂ, ਆਪਾਂ ਉੱਥੇ ਜਗਰਾਉਂ ਨਹੀਂ ਵੇਖਿਆ, 100 200 ਤੇ ਵੀ ਬਦਲੇ ਆ।
ਇਹ ਉਹਨਾਂ ਦਾ ਆਪਦੀ ਖੁਦ ਹੀ ਸੀਗੀ ਜੋ। ਹਾਂ, ਉਹ ਕਹਿੰਦੇ 500 ਦੀ ਬਦਲੀ ਆ।
ਤੇ ਤੁਸੀਂ ਬੜੇ ਤਗੜੇ ਜੇ ਜਿਹੜੀ 1600 ਚਲਾਤੀ। ਮੈਂ ਹੈਰਾਨ ਹੈਰਾਨ ਇਸ ਗੱਲੋਂ ਵੀ ਤੁਸੀਂ ਦੂਜਾ ਮਾਡਲ ਚਲਾਇਆ। ਮੈਂ ਉਦਾਂ ਨਹੀਂ ਹੈਰਾਨ ਵੀ ਤੁਸੀਂ ਕਿਤੇ ਡਰਾਈਵਰ ਨਹੀਂ ਜਾਇਆ ਨਾ ਸੋਚ ਲਿਓ, ਮੇਰੇ ਵੀਰ ਵੇਖਣ ਵਾਲੇ ਨਾ ਸੋਚ ਲਿਓ।
ਨਹੀਂ ਨਹੀਂ,
ਉਹ ਗੱਲ ਉਹ ਹੁੰਦਾ ਵੀ ਕੁਝ ਕੁ ਚੀਜ਼ਾਂ ਦਾ ਡਿਫਰੈਂਟ ਹੁੰਦਾ ਨਾ। ਹੁਣ ਆਪਾਂ ਸਵਰਾਜ ਏ, ਉਹ ਝੋਟੇ ਨੂੰ ਕੋਈ ਪਰਵਾਹ ਹੀ ਨਹੀਂ, ਉਹ ਤੇ ਪੈਰ ਰੱਖ ਲੋ ਨਹੀਂ ਚੱਕਦਾ, ਉਹ ਤੇ ਪੈਰ ਰਹਿੰਦੇ ਰਹਿੰਦਾ ਆਪਣੇ ਸਾਰਿਆਂ ਦਾ ਹੀ।
ਹਾਂ ਬਿਲਕੁਲ ਬਿਲਕੁਲ ਸਹੀ ਹੈ। ਉਹ ਟਿਕੇ ਹੋਏ ਇਹਨਾਂ ਦੇ ਕਹਿਣ ਦਾ ਮਤਲਬ ਪੈਰ ਰੱਖਣਾ ਵਾ।
ਹਾਂ,
ਇਹ ਵੀ ਜੋ ਡਰਾਈਵਰ ਥੋੜਾ ਜਿਹਾ ਰਹਿੰਦਾ, ਮੈਨੂੰ ਤਾਂ ਡਾਊਟ ਸੀ, ਡਰਾਈਵਰ ਨੇ ਇਹ ਚੱਲਿਆ ਸੀ ਕਿਰਾਏ, ਕੰਪਿਊਟਰ ਕਿਰਾਏ ਤੇ, ਉਹ ਡਰਾਈਵਰ ਮੇਰੇ ਵਰਗਾ ਹੀ ਸੀਗਾ, ਉਹ ਗਲਤ ਨਹੀਂ ਕਹਿੰਦੇ ਆਪਾਂ ਉਹਨੂੰ।
ਓਕੇ। ਹਾਂ ਹਾਂ, ਨਹੀਂ ਚਲੋ
ਉਹਦਾ ਥੋੜਾ ਜਿਹਾ ਉਹ ਪਹਿਲੇ 55 ਹੀ ਚਲਾਉਂਦਾ ਰਿਹਾ, ਖਿਡਾਰੀ ਬਹੁਤ ਪੂਰਾ ਸੀਗਾ, ਪਰ ਉਹ 55 ਤੇ ਟਿਕਿਆ ਸੀ, ਉਹਦਾ ਸਾਰਾ ਕੋਈ ਸਿਸਟਮ ਪੁਰਾਣਾ।
ਫਿਰ ਉਹ ਹਾਂ।
ਉਹਦਾ ਮੈਂ ਕਈ ਵਾਰੀ ਵਾਚ ਕੀਤਾ ਮੈਂ ਬਥੇਰਾ, ਹੁਣ ਜਦੋਂ ਮੈਂ ਆਉਣਾ ਚਾਹ ਪਾਣੀ ਪੁੱਛਣ ਜਾਂ ਉਦਾਂ ਗੇੜਾ ਮਾਰਨ ਆਉਣਾ, ਉਹਦਾ ਤਕਰੀਬਨ ਉਹਨਾਂ ਕਹਿੰਦਾ ਨਹੀਂ ਨਹੀਂ, ਮੈਂ ਵੇਟ ਮੇਰਾ ਇੱਥੇ ਆ, ਇੱਥੇ ਇਕੱਲਾ ਭਾਬੀ ਆ, ਪਰ ਇਹਨੂੰ ਥੋੜਾ ਜਿਹਾ ਟੱਚ ਰਹਿੰਦਾ ਹੀ ਸੀਗਾ।
ਪੈਰ ਹੋਣਾ। ਓਕੇ,
ਤੇ
ਬਚਾ ਰਿਹਾ।
ਹਾਂ ਨਹੀਂ ਖੋਲਿਆ, ਖੋਲਣਾ ਜੋ ਬੈਰਿੰਗ, ਉਹ ਕਹਿੰਦੇ ਬੈਰਿੰਗਾਂ ਦੀ ਥੋੜੀ ਲੱਗਦੀ, ਬੈਰਿੰਗ ਹੁਣ ਨਵੇਂ ਮਾਡਲ ਚ ਆਉਂਦੇ ਆ ਜੀ, ਉਹਨਾਂ ਦੇ ਕਹਿਣ ਮੁਤਾਬਕ ਸੀ, ਉਹਨਾਂ ਚੇਂਜ ਕਰਤੇ, ਫ੍ਰੀ ਆਫ ਕਾਸਟ ਹੀ ਕੀਤੇ, ਕੋਈ Free of cost ਹੀ ਕੀਤੇ, ਉਹਦਾ ਕੋਈ ਚਾਰਜ ਨਹੀਂ ਲਿਆ।
ਓਕੇ, ਵੀ ਚੇਂਜ ਕਰਤੇ, ਉਹ ਵੀ free of cost. ਤੇ ਯਾਰ ਹਾਲ ਦੀ ਘੜੀ ਭਾਈ ਤੁਹਾਡਾ ਓਕੇ ਆ, ਗਾਂਹ ਵੇਖਦੇ ਆ।
ਹਾਂ, ਤੇ ਸਿਰਫ ਲਿਆ ਜੋ ਗਰੀਸ ਕੀਤਾ, ਉਦੋਂ ਗਰੀਸ ਦਾ ਚਾਰਜ ਲਿਆ ਨਾ, ਗਰੀਸ ਕਰਨਾ ਮੈਂ ਕਰ ਦੋ, ਉਹਦਾ ਜ਼ਰੂਰ ਚਾਰਜ ਸੋ ਮੈਂ 200 ਰੁਪਏ ਸ਼ਾਇਦ ਲਿਆ ਸੀ।
ਹੂੰ ਹੂੰ ਚੱਲ ਇੰਨੇ ਦਾ ਕੋਈ ਨਹੀਂ ਹੁੰਦਾ, ਨਾਰਮਲ ਜੀਆਂ ਗੱਲਾਂ।
ਨਹੀਂ ਉਹ ਤਾਂ ਤਾਂ ਹੀ ਕਹਿੰਦਾ ਜਾਇਜ਼ ਜਿਹਾ ਸੀਗਾ। ਤੇ ਲਿਫਟ ਦਾ ਤਾਂ ਮੈਂ ਸ਼ਾਇਦ ਅੱਗੇ ਉਸ ਲਿਫਟ ਨੇ ਇਹਨੇ ਬਹੁਤ ਖਰਾਬੀ ਕੀਤੀ, ਇਹਦਾ
ਲਿਫਟ ਨੂੰ ਇਹਨੂੰ ਕੁਛ ਹੋਇਆ, ਮੋਟਰਾਂ ਹੀ ਸੜੀਆਂ ਰਹੀਆਂ ਸੱਚ,
ਬਹੁਤ ਪੂਰਾ ਸਾਲ ਇੱਕ
ਤੰਗ ਕੀਤਾ।
ਪੂਰਾ ਇੱਕ ਸਾਲ ਮੈਂ ਬਟਨ ਤੋਂ ਲਿਫਟ ਨਹੀਂ ਚੱਕ ਕੇ ਦੇਖੀ।
ਤੇ ਨਵੇਂ ਦਾ ਹੀ ਚਾਅ ਹੁੰਦਾ ਤੇ ਉਹ ਨਵੇਂ ਦੀ ਲਿਫਟ ਬਟਨ ਤੋਂ ਚੱਕ ਕੇ ਨਹੀਂ ਵੇਖੀ ਦਿੱਤਾ ਹੈ।
ਮੈਂ ਤੁਹਾਨੂੰ ਉਲਾਂਭਾ ਵੀ ਦਿੱਤਾ ਸੀ, ਮੈਂ ਵੀਰ ਜੀ ਮੈਂ ਤੁਹਾਡੇ ਕਹਿਣ ਤੇ ਕੀਤਾ ਤੇ ਦੇਖੋ ਉਹ ਕਹਿੰਦੇ ਸਾਡੇ ਪਿੱਛੋਂ ਪਾਰਟ ਆ ਨਹੀਂ ਰਿਹਾ ਕਾਫੀ ਟਾਈਮ।
ਹਾਂ,
ਫਿਰ ਉਹਨਾਂ ਨੇ ਮਾਸਟਰਾਂ ਦੇ ਸ਼ਾਇਦ ਕੋਈ ਪਤਾ ਨਹੀਂ ਮਾਸਟਰ ਹੁੰਦਾ ਸ਼ਾਇਦ ਮਦਰ, ਹਾਂ ਇੱਦਾਂ ਦਾ ਕੋਈ ਸਿਸਟਮ।
ਮੇਨ ਇੱਥੇ ਦਾ ਹੁੰਦਾ ਮਦਰਬੋਰਡ ਕੁਛ ਲਾ ਲਓ। ਹਾਂ।
ਫਿਰ ਪਹਿਲਾਂ ਉਹਨਾਂ ਮੋਟਰ ਚੇਂਜ ਕੀਤੀ, ਉਹ ਵੀ ਨਾ ਸਹੀ ਹੋਇਆ, ਫਿਰ ਇਹਨਾਂ ਨੇ ਇੱਥੋਂ ਕੀਤਾ ਤੇ ਫਿਰ ਵੈਸੇ ਹੁਣ ਉਹ ਸਹੀ ਆ।
ਹੂੰ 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 ਉਦੋਂ ਬਾਅਦ ਚੱਲੀ ਜਾਂਦਾ, ਇੱਕ ਸਾਲ ਬਾਅਦ ਚੱਲੀ ਜਾਂਦਾ ਹੁਣ।
ਉਹ ਤੋਂ ਬਾਅਦ ਲਿਫਟ ਹਾਂ ਹਾਂ ਇੱਕ ਸਾਲ ਬਾਅਦ ਹੁਣ ਕੋਈ ਆਪਾਂ ਨੂੰ ਉਹਦੀ ਪ੍ਰੋਬਲਮ ਨਹੀਂ ਹੈ, ਜਿਹੜੀ ਚੀਜ਼ ਹੁਣ ਨਹੀਂ ਹੈਗੀ ਤਾਂ ਆਪਾਂ ਉਹਨੂੰ ਕਿਉਂ ਕਵਾਂਗੇ।
ਹੁਣ ਕਾਹਤੋਂ ਕਹਿਣੀ
ਹਾਂ, ਬਾਕੀ ਇੱਕ ਤੁਹਾਨੂੰ ਮੈਂ ਆ ਦਿਖਾਉਣਾ ਚੀਜ਼।
ਪਿੱਛੇ ਇਹਦੀ ਦਿੱਕਤ ਤਾਂ ਛੋਟੇ ਨੂੰ ਵੀ ਆ ਰਹੀ, ਮੈਂ ਸਮਝ ਗਿਆ। ਵੈਸੇ ਮੇਰਾ ਵੀਰ ਆਇਓ, ਕੈਮਰਾਮੈਨ ਵੀਰ ਨੂੰ ਮੈਂ ਕਹਾਂ ਆਏਗਾ ਆਹ ਚੀਜ਼ਾਂ ਤੋਂ ਹਨਾ।
ਹਾਂ, ਆਹ ਚੀਜ਼ਾਂ ਨਾ ਥੋੜੀ ਤੇ ਪੂਰੀ ਪਲੇ ਖਤਮ ਨਹੀਂ ਹੁੰਦੀ, ਉਨੀ ਕੀ ਪਲੇ ਰਹਿ ਜਾਂਦੀ।
ਰਹਿ ਜਾਂਦੀ ਹੈ
ਤੇ ਜਦੋਂ ਮੈਂ ਪਾਇਆ ਸੀ ਇੰਪਲੀਮੈਂਟ ਪਲੋ, ਪਲੋ ਦੀ ਉਹ ਬੈਕ ਚਲੇ ਜਾਂਦਾ, ਉਹ ਹੈਗਾ ਸੀ ਦੂਸਰਾ ਜਿਹੜਾ ਆਪਾਂ ਕਹਿੰਦੇ ਉਹ
ਪਲਾਓ। ਲਾਮ ਲੰਬੀ ਲਿਮਕਨ ਦਾ ਕਿ ਦੂਸਰਾ?
ਨਹੀਂ ਸ਼ਕਤੀਮਾਨ ਦਾ ਸੀ, ਜਿਹੜਾ ਆਪਣੇ ਲਿਫਟ ਤੇ ਕਹਿੰਦਾ ਮਤਲਬ ਘੁੰਮਦਾ ਘੁੰਮਦੇ ਆ, ਵੇਟ ਬਹੁਤ ਬਣ ਜਾਂਦਾ ਉਹਨਾਂ ਦਾ।
ਓਕੇ, ਘੁੰਮਦੇ ਆ। ਹਾਂ, ਬਹੁਤ ਜ਼ਿਆਦੇ
ਉਹ ਤੁਸੀਂ ਦੇਖੋ ਇੱਕ ਨਹੀਂ ਦੋਨੋਂ ਚੀਜ਼ਾਂ ਹੀ ਦੋਨੇ।
ਦੋਨੇ ਚੱਕਤੀਆਂ।
ਦੂਜੀ ਤਾਂ ਚਲੋ ਮੈਂ ਮੰਨਦਾ ਵੀ ਚੱਕੀ ਜਾਣੀ ਸੀ, ਕਿਉਂਕਿ ਇੱਕ ਨੂੰ ਜਦੋਂ ਹੋਇਆ ਉਹ ਭਾਰ ਉਧਰ ਗਿਆ ਚਲਾ, ਉਹ ਤਾਂ ਉਹ ਗੱਲ ਮੈਂ ਮੰਨਦਾ ਦੂਜੀ ਮੇਰੀ ਗਲਤੀ ਨਾ ਹੋ ਸਕਦੀ ਹੈ, ਉੱਥੇ ਮੈਂ ਮੰਨਦਾ ਥੋੜਾ ਮੇਰਾ ਉਹ ਗਲਤੀ ਮੰਨਦਾ, ਪਰ ਜਿਹੜੀ ਪਹਿਲਾਂ ਟੁੱਟੀ ਆ ਉਹ 'ਚ ਮੇਰੀ ਗਲਤੀ ਨਹੀਂ।
ਹਾਂ, ਉਹਦਾ ਭਾਰ ਸਾਰਾ ਉੱਤੇ ਆ ਗਿਆ। ਹਾਂ। ਪਰ ਉਹ ਚ ਵੀ ਤੇਰੀ ਗਲਤੀ ਨਹੀਂ।
ਉਹ ਇਹਦੀ ਪਲੇ ਜਿੰਨੀ ਹੈਗੀ ਸੀ ਫੁੱਲ ਕੱਢੀ ਸੀ, ਪਰ ਉਨੀ ਕੁ ਤਾਂ ਰਹਿ ਹੀ ਜਾਂਦੀ ਆ।
ਅਸੀਂ ਵੀ ਲਾਹ ਕੇ ਹੁਣ ਸੰਗਲ ਲਾਉਣੇ।
ਹਾਂ, ਮੈਨੂੰ ਵੀ ਵੀਰ ਨੇ ਮੈਸੇਜ ਦਿੱਤਾ, ਕਹਿੰਦਾ ਇਹਨੂੰ ਜੇ ਤੂੰ ਐਡੇ ਵੱਡੇ ਇੰਪਲੀਮੈਂਟ ਪਾਉਣੇ ਆ ਤੇ ਸੰਗਲ ਪਾਓ ਇਹਨੂੰ।
ਸੰਗਲ ਲਾ। ਉਹ ਜਿਹੜਾ ਟਾਈਟ ਹੋ
ਹਾਂ, ਸੰਗਲ, ਹਾਂ, ਜਿਹਦੇ ਵਿੱਚ ਚੂੜੀ ਹੁੰਦੀ ਆ, ਉਹ ਪੂਰਾ ਪੂਰਾ ਜ਼ੀਰੋ ਹੋ ਜਾਂਦਾ।
ਚੂੜੀ ਹੁੰਦੀ ਹੈ।
ਇਹ ਜ਼ੀਰੋ ਨਹੀਂ ਹੁੰਦਾ, ਇਹ ਉਨੀ ਕੁ
ਰਹਿ ਜਾਂਦੀ। ਤੇ ਉਹ ਪਲਾਅ ਹੁੰਦੇ ਲੰਮੇ, ਉਹ ਤਾਂ ਹਥੌੜਿਆਂ ਵਾਂਗੂ ਸੱਟ ਵੱਜਦੀ।
ਹਾਂ, ਨਹੀਂ, ਉਹ ਤਾਂ ਵੇਟ ਹੀ ਬਹੁਤ ਵਿੱਚ ਉਹ ਚਲੇ ਜਾਂਦਾ।
ਹਾਂ, ਤਵੀਆਂ ਤੋਂ ਪਿੱਛੇ।
ਹਾਂ, ਤਵੀਆਂ ਤੋਂ ਪਿੱਛੇ ਬਹੁਤ ਜ਼ਿਆਦਾ। ਤੇ ਜਦੋਂ ਚੁੱਕਣਾ ਹੁੰਦਾ ਤਾਂ ਐਂ ਜਾਂਦਾ ਤਾਂ ਹਿਸਾਬ ਨਾਲ
ਟਰੈਕਟਰ ਦੀ ਜਾਨ।
ਹਾਂ, ਲਿਫਟ ਨੂੰ ਵੀ ਕਹਿਣ ਦਾ ਮਤਲਬ 10 10 ਦੇ ਵਿੱਚ ਮਿੱਟੀ ਅੜੀ ਰਹਿ ਜੇ ਨਾ।
ਹਾਂ।
ਤੇ ਇੱਕ ਦੋ ਵਾਰੀ ਕੀਤਾ, ਨਹੀਂ ਚੱਕੀ।
ਮੇਰੀ ਬੜੀ ਗੰਦੀ ਆਦਤ ਹੈ, ਮੈਨੂੰ ਰੁਪਇਆ ਬੜਾ ਟੋਕਦਾ ਹੁੰਦਾ ਵੀ ਤੂੰ ਅਗਲੇ ਦੀ ਗੱਲ ਨਹੀਂ ਸੁਣਦਾ, ਮੈਂ ਉਵੇਂ ਸੁਣਦਾ ਨਹੀਂ, ਸੌਰੀ।
ਨਹੀਂ, ਨਹੀਂ, ਕੋਈ ਨਹੀਂ।
ਮੈਂ ਪੁੱਛਣਾ, ਇਹਦੀ 20 ਕੁਇੰਟਲ ਦੀ ਲਿਫਟ ਆ ਇਹਦੀ, ਤੁਹਾਡੇ ਵਾਲੇ ਮਾਡਲ ਦੀ।
ਅੱਛਾ।
ਜਿਹੜੇ ਹੁਣ V2 ਆ, ਹਾਂ, ਸਾਡੇ ਵਾਲੇ ਦੀ ਹੈਗੀ 25।
25, ਓਕੇ।
ਮੈਂ ਇਹ ਪੁੱਛਣਾ ਸੀ, ਤੁਹਾਨੂੰ ਇਹਦੀ ਲਿਫਟ ਕਿਵੇਂ ਲੱਗੀ, ਵੀ ਪੂਰੀ ਓਕੇ ਚੱਕ ਦਿੰਦਾ ਸਾਰਾ ਕੁਝ ਜੋ ਕੁਝ ਅੱਜ ਤੱਕ ਤੁਸੀਂ
ਵੈਸੇ ਹੁਣ ਤੱਕ ਚੱਕਰ ਦੱਸਿਆ ਪਲੋ ਬਾਰੇ ਮੈਂ, ਪਲੋ 'ਚ ਲਾਸਟ 'ਤੇ ਖੜ ਗਿਆ, ਮਿੱਟੀ ਪਲੋ 'ਚ ਭਰੀ ਰਹਿ ਗਈ ਆ। ਫੇਰ ਇਹਨੇ ਆਖਿਆ ਨਹੀਂ, ਥੋੜਾ ਜਿਹਾ ਵੀ ਇਹਨੂੰ ਬੈਕ ਹਲਾ ਮਾੜਾ ਜਿਹਾ।
ਅੱਛਾ।
ਫੇਰ ਇਹਨੇ ਥੋੜਾ ਜਿਹਾ ਦੱਸਿਆ ਨਹੀਂ।
ਚਾਹੀਦਾ ਨਹੀਂ ਸੀ।
ਚਾਹੀਦਾ ਨਹੀਂ ਸੀ।
ਚਾਹੀਦਾ ਨਹੀਂ ਸੀ।
ਜਿਹੜੇ ਜੈਕ ਵਗੈਰਾ ਨਾਲ ਆਉਂਦਾ ਨਾ ਇਹਨੂੰ ਜੈਕ
ਯਾਰ, ਕਿਉਂਕਿ ਜਿਹੜਾ ਆਪਣੇ ਵਾਲਾ ਪਹਿਲਾ ਟਰੈਕਟਰ ਆ, E5050E 14 model, ਉਹ ਚੱਕੀ ਜਾਂਦਾ, ਇਹ 'ਚ ਤੇਲ ਤੂਲ ਓਕੇ ਆ?
ਤੇਲ ਪਾਇਆ ਮੈਂ ਪਿੱਛੇ ਜਿਹੇ, ਮੈਨੂੰ ਕਹਿੰਦੇ ਪਿੱਛੋਂ ਹੀ ਘੱਟ ਆਇਆ ਸ਼ਾਇਦ। ਉਹ ਜਦੋਂ ਲਿਫਟ ਦੀ ਸਮੱਸਿਆ ਬਣੀ ਸੀ ਆਹ ਵਾਲੀ, ਉਦੋਂ ਕਹਿੰਦੇ ਤੇਲ ਘੱਟ ਆਇਆ ਜੀ ਏਦਾਂ। ਮੈਂ ਕਿਹਾ ਯਾਰ ਵੀ ਮੈਂ ਤੂੰ ਕੱਢ ਤਾਂ ਲਿਆ ਨਹੀਂ, ਤੇ ਲਿਫਟ ਯੂਜ਼ ਬਹੁਤ ਘੱਟ ਹੋਈ ਹੈ। ਇਹ ਜ਼ਿਆਦਾ ਚੱਲਿਆ ਕੰਪਿਊਟਰ ਕਿਰਾਏ ਤੇ ਮੈਕਸੀਮਮ।
ਤੇ ਉੱਤੇ ਤਾਂ ਕੀ ਮੱਚਣਾ ਸੀ।
ਤੇ ਚਾਰ ਵਾਲੀ ਮਸ਼ੀਨ ਤੇ ਵੀ ਥੋੜਾ ਉਹ ਮੇਰੇ ਖਿਆਲ ਚ 50 ਕੁ ਕਿੱਲਿਆਂ ਤੇ ਤਕਰੀਬਨ ਚਾਰ ਪਿਆ।
ਕਿੱਲਿਆਂ ਦਾ। ਇਹ ਨਾ ਮੈਂ ਤੁਹਾਨੂੰ ਦੱਸਦਾ, ਜਿੰਨੇ ਕਿ ਸਾਨੂੰ ਹੁਣ ਉੱਥੇ ਦੱਸਦੇ ਆ, ਜਿੰਨਾ ਤੇਲ ਇਹਦੇ ਵਿੱਚ ਆ ਗਿਆ, ਉਦੋਂ ਇਲਾਵਾ 10 ਲੀਟਰ ਪਾਉਣਾ ਪੈਂਦਾ ਹੈ।
10 ਪਾਇਆ ਸੀ।
ਪਾਇਆ ਸੀ ਨਾ?
ਪਾਇਆ 10।
ਤੇ ਜੇ ਉਹ ਪਾ ਕੇ ਵੀ ਨਹੀਂ ਚੱਕਦਾ ਸੀ, ਉਹ ਪਾ ਕੇ ਵੀ?
ਨਹੀਂ, ਪਾਉਣ ਤੋਂ ਚੱਕਦਾ, ਤੁਹਾਨੂੰ ਦੱਸਿਆ ਵੀ ਉਹ ਇਹਨਾਂ ਦੀ ਪ੍ਰੋਬਲਮ ਸੀਗੀ ਬਟਨ ਵਾਲੀ, ਜਦੋਂ ਇਹ ਉਦੋਂ ਕਹਿੰਦੇ ਸ਼ਾਇਦ।
ਨਹੀਂ, ਆਹ ਹੁਣ ਜੋ ਪਲਾਉ ਚੱਕ
ਪਲਾਉ ਵਾਲਾ ਸਿਰਫ ਜਦੋਂ ਮਿੱਟੀ ਭਰ ਜਾਂਦੀ, ਮੈਂ ਨਹੀਂ ਕਹਿੰਦਾ ਚੁੱਕਦਾ ਹੀ ਨਹੀਂ ਸੀ। ਐਂ ਤਾਂ ਮਾਰਦਾ ਚੁੱਕ ਕੇ, ਏਡੀ ਨਹੀਂ ਗੱਲ।
ਅੱਛਾ।
ਐਵੇਂ ਆਪਾਂ ਕਿਹੜੀ ਗੱਲ।
ਨਹੀਂ, ਨਹੀਂ, ਕਰਮ ਵਾਲਾ ਨਹੀਂ।
ਛੋਟਾ ਪਰ ਐਵੇਂ ਮੈਂ ਤੁਹਾਨੂੰ ਦੱਸਿਆ ਵੀ ਇਹਨੇ ਮਹਿਸੂਸ ਕਰਾਇਆ ਵੀ ਮੈਂ ਇੱਕ ਦੋ ਵਾਰੀ ਵੀ ਨਹੀਂ ਚੁੱਕਿਆ ਇੱਕ ਦੀ, ਜਿਵੇਂ ਕਹਿੰਦਾ ਮੈਂ ਵੇਖਿਆ ਕੀ ਗੱਲ ਚੁੱਕੀ ਕਾਹਤੋਂ ਨਹੀਂ।
ਜਿਹੜੀ ਗੱਲ, ਹਾਂ।
ਵੇਖਿਆ ਪਲਾਵਾਂ ਦੇ ਵਿੱਚ ਮਿੱਟੀ ਭਰੀ ਜਾਂ ਵਿੱਚ ਵੱਜੇ ਖੜੇ ਸੀ, ਕਹਿਣ ਦਾ ਮਤਲਬ।
ਓਕੇ।
ਖੁੱਭੇ ਸੀ ਕਹਿਣ ਦਾ ਮਤਲਬ।
ਤੇ ਹੁਣ ਆਹ ਬਟਨ ਚੱਲਦੇ ਆ?
ਹਾਂ, ਹੁਣ ਚੱਲਦੇ ਸੀ।
ਪਾਣੀ ਪੂਣੀ ਤੋਂ, ਮਿੱਟੀ ਤੋਂ ਕੋਈ ਦਿੱਕਤ?
ਕਦੀ ਕੁਛ ਨਹੀਂ ਕੀਤਾ ਐਵੇਂ ਤਾਂ, ਮੇਰੇ ਤੂੰ ਵੇਖਿਆ ਆ ਕੀ ਇਹਦੀ ਹਾਲਤ, ਕਿ ਮੇਰੇ ਕੋਲ ਘੱਟ ਚੱਲਦਾ।
ਚੱਲਦਾ ਵੀ ਜ਼ਿਆਦਾ ਹੱਥੀਂ ਆ।
ਮੇਰੇ ਵੀਰਾਂ ਕੋਲ ਆ। ਹਾਂ। ਹੁਣ ਤੋਂ ਵੀ
ਸੇਵਾ ਤੇ ਚੱਲਦਾ ਪਿਆ ਹੁਣ ਵੀ
ਪਤਾ ਹੀ ਆ ਸੇਵਾ ਚ, ਤੇ ਆਪਾਂ ਤਾਂ ਹੁਣ ਤੁਹਾਡੇ ਸਾਹਮਣੇ ਲੰਗਰ ਪਾਣੀ ਲੈ ਕੇ ਆਏ ਆ। ਤੇ 3 ਦਿਨ ਤੋਂ ਚੱਲਦਾ ਤੇ ਵੀਰ ਹੀ ਚਲਾ ਰਹੇ ਨੇ, ਆਪਣੇ ਕੋਲੋਂ ਨਹੀਂ ਇਹ ਚੀਜ਼ ਕਹਿੰਦਾ।
ਭੱਜ ਗਿਆ।
ਹਾਂ, ਚਲੋ ਕੋਈ ਨਹੀਂ, ਉਹਨੂੰ ਥੋੜੀ ਜਲਦੀ ਆ।
ਚਲੋ।
ਕਰ ਲੈਣਾ, ਆਪਾਂ ਨੂੰ ਬੈਕਅਪ ਕਰ ਲੈਣੇ।
ਹਾਂ, ਉਹਨੂੰ ਉੱਥੋਂ ਆਪਾਂ ਚੱਕ ਲਈਏ।
ਹਾਂ।
ਕਿਵੇਂ ਵੀਰ, ਤੈਨੂੰ ਕਿਵੇਂ?
ਇਹ ਵੀਰ ਜੀ ਸੋ ਚਲਾ ਰਹੇ ਸਵੇਰ ਦਾ, ਤੁਹਾਨੂੰ ਇਹ ਅੱਜ ਦਾ ਐਕਸਪੀਰੀਅੰਸ ਵੈਸੇ ਦੱਸ ਸਕਦੇ
ਨਹੀਂ, ਕਿਵੇਂ ਚੱਲ, ਇੱਕ ਸਾਈਡ ਡੀਜ਼ਲ ਕਿਵੇਂ ਦੂਜਿਆਂ ਦੇ ਨਾਲ ਬਰਾਬਰ ਜਿਵੇਂ ਤੋਰਿਆ ਇਹਨੂੰ, ਇਹ ਜ਼ਿਆਦਾ ਖਾਊਗਾ ਕਿ ਬਰਾਬਰ ਖਾਊਗਾ, ਘੱਟ?
ਨਾ, ਨਾ, 19-21 ਦਾ ਫਰਕ ਪਏਗਾ, ਜਿਵੇਂ ਆਮ ਆਪਣੇ ਲੋਕਾਂ 'ਚ ਹਊਆ ਬਣਿਆ ਹੋਇਆ ਐ। ਹਾਂ। ਵੀ 4x4 tractor ਨੇ, ਇਹਨਾਂ ਦੀ ਆਪਾਂ ਨੂੰ ਜ਼ਰੂਰਤ ਨਹੀਂ ਸੀ ਹੈਗੀ।
ਜ਼ਿਆਦਾ ਖਾਂਦਾ। ਇਹ ਤਾਂ
ਹੁਣ ਲੈ ਲਏ ਆ, ਇਹਨਾਂ ਦਾ ਡੀਜ਼ਲ ਖਰਚਾ ਜ਼ਿਆਦਾ, ਇਹਨਾਂ ਦੀ ਰਿਪੇਅਰ ਨਹੀਂ, ਮਤਲਬ ਕੋਈ ਖਾਸ, ਜੇ ਮੰਨ ਲਓ ਇੰਨੇ ਸਾਰੀ ਦਿਹਾੜੀ ਦੇ ਪਿੱਛੇ ਕੋਈ ਲੀਟਰ, 2 ਲੀਟਰ ਦਾ ਫਰਕ ਪਿਆ ਤੇ ਉਹ ਕੀ ਪਿਆ?
ਬਈ ਇਹਨਾਂ ਦੀ ਲੋੜ ਸੀਗੀ।
ਕੋਈ ਖਾਸ ਨਹੀਂ।
ਇੰਨਾ ਤੇ ਯਾਰ ਉਹਨਾਂ ਨੇ ਕੰਮ ਵੀ ਕਰੀ।
ਉਹਨਾਂ ਕੰਮ ਵੀ ਇਹਨੇ ਵੱਧ ਕਰਨਾ। ਤੇ ਕੋਈ ਆਪਣੇ ਲੋਕਾਂ 'ਚ ਏਦਾਂ ਹਊਆ ਜ਼ਿਆਦਾ ਬਣਿਆ, ਕੋਈ ਏਡੀ ਗੱਲਬਾਤ ਹੈ ਨਹੀਂ।
ਤੁਸੀਂ ਇੱਕ ਨਾ ਵੀਰ ਜੀ ਨੂੰ ਇਹ ਵੀ ਦੱਸਿਓ ਜੀ, ਫੋਰ ਵੀਲ ਦਾ ਜਿਹੜੇ ਆਪਣੇ ਕਹਿੰਦੇ ਯਾਰ ਨਹੀਂ, ਕਿੱਧਰ ਫੋਰ ਵੀਲ ਕਦੇ ਲਈ ਫਿਰਦੇ ਜੇ।
ਫਾਇਦਾ ਹੈਗਾ?
ਤੁਹਾਨੂੰ ਉਹ ਮੈਂ ਕਹਿੰਦਾ ਉਹੀ ਮਾੜਾ ਜਿਹਾ ਤੁਸੀਂ ਇਹ ਸ਼ੇਅਰ ਅਪ ਕਰਦੇ ਰਹਿੰਦੇ ਵੀਰਾਂ ਨਾਲ ਗੱਲ।
ਕਿੰਨਾ ਕੁ
ਇਹ ਇੰਪਲੀਮੈਂਟ ਦੇ ਹਿਸਾਬ ਕਿਤਾਬ ਨਾਲ ਹੀ ਏ। ਜੇ ਆਪਾਂ ਮੰਨ ਲਓ ਜਿਹੜੇ ਹੁਣ ਇਹਦੇ ਮਗਰ ਪੈ ਜਾਣੇ ਆ, ਉਹ ਟੂ ਵੀਲ ਮਤਲਬ ਹੀ ਨਹੀਂ ਖਿੱਚ ਜੇ, ਜਾਂ ਉਹਦੇ ਮਗਰ ਪੈ ਜਾਣ ਜਾਂ ਉਹ ਖਿੱਚ ਜੇ, ਉਹਨੇ ਵਰਕ ਹੀ ਨਹੀਂ ਕਰਨਾ। ਤੇ ਬਾਕੀ ਜਿੱਥੋਂ ਇਹ ਕਰਮ ਵਾਲਾ ਲੰਘ ਗਿਆ, ਉੱਥੋਂ ਨਹੀਂ ਲੰਘ ਸਕਦਾ।
ਉਹ ਟੂ ਵੀਲ ਨਹੀਂ ਲੰਘਦਾ।
ਚਲੋ ਭਾਵੇਂ ਜਾਨ
ਦਰਿਆਵਾਂ 'ਚ ਵੀਰ ਜੀ ਦੇਖੋ, ਦਰਿਆਵਾਂ 'ਚ ਹੁਣ ਵਾਹੁੰਦੇ ਪਏ ਨਾ, ਜੇ ਰੇਤ ਦਾ ਏਰੀਆ ਹੁੰਦਾ ਨਾ, ਕਹਿੰਦੇ ਬਾਈ ਤੂੰ ਚੱਲ ਲੈ ਕੇ।
ਹਾਂ, ਪਹਿਲਾਂ ਤੂੰ ਅੱਗੇ ਲੱਗ।
ਪਹਿਲਾਂ ਤੂੰ ਲਾ ਕੇ ਅੱਗੇ, ਇਹਨੂੰ ਕਹਿੰਦੇ।
ਉੱਥੇ ਇਹਨੂੰ ਤਾਂ ਚੱਕਰ ਹੀ ਕੋਈ ਨਹੀਂ ਗਾ। ਦੂਜਾ ਟਰੈਕਟਰ ਜਦੋਂ ਨਹੀਂ ਬਣਦੀ ਗੱਲ।
ਉਹ ਨਹੀਂ ਗਾ ਬਣਦੀ ਗੱਲ।
ਇਹ ਵੀਰ ਜੀ, ਫੋਰ ਵੀਲ, ਫੋਰ ਵੀਲ ਜਿਹੜਾ ਵੱਧ ਚੱਕਰ ਮਾਰਦਾ ਅਗਲਾ।
ਨਹੀਂ, ਨਹੀਂ, ਇਹ ਨਾ ਅਗਲੇ ਟਾਇਰ ਨਾ ਥੋੜੇ, ਕੋਈ ਵੀ ਟਰੈਕਟਰ, ਇਕੱਲਾ ਇਹ ਨਹੀਂ, ਜਿੰਨੀ ਕੁ ਮੇਰੀ ਨੌਲੇਜ ਹੈ, ਉਹਦੇ ਗੇੜੇ ਜ਼ਿਆਦੇ ਹੁੰਦੇ।
ਆਹੋ, ਉਹੀ।
ਅਗਲਾ ਟਾਇਰ ਮਲਦਾ। ਜਿਹੜੀ ਗੱਲ ਨੂੰ ਸਮਝਿਆ, ਅਗਲਾ ਟਾਇਰ ਜ਼ਿਆਦਾ ਘਸਾਊ, ਪਿਛਲਾ ਘੱਟ ਘਸਾਊ। ਇੱਕ ਚੱਕਰ ਕੀ ਹੈ ਵੀ ਅੱਗੇ ਆਪਾਂ ਵਜ਼ਨ ਪਾਇਆ ਹੁੰਦਾ, ਕਿਉਂਕਿ 4x4 ਓਦਾਂ ਕੰਮ ਨਹੀਂ ਕਰਦਾ।
ਆ ਵੇਟ
ਜਿੰਨੀ ਕੁ ਮੇਰੀ ਨੌਲੇਜ ਆ, ਕੁਛ ਕੁ ਪਰਸੈਂਟੇਜ ਅਗਲਾ ਟਾਇਰ ਪਿਛਲੇ ਨਾਲੋਂ ਗੇੜਾ ਜ਼ਿਆਦਾ ਹੈ।
ਹਾਂ ਹੈ, ਮੈਂ ਵੀ ਤਾਂ ਨੋਟ ਕੀਤਾ, ਕਿਉਂਕਿ ਮੈਂ ਵੀ ਇਸ ਤੋਂ ਪਹਿਲਾਂ ਨਹੀਂ ਫੋਰ ਚਲਾਇਆ ਆਪਣਾ।
ਜਿੰਨਾ ਕੁ ਆਪਾਂ ਨੂੰ ਵੀਰ ਭਰਾ ਦੱਸਦੇ ਨੇ।
ਜਿਹੜੇ ਮਤਲਬ ਵੀਰ ਭਰਾ, ਮੰਨ ਲਓ ਜਿਹੜਾ ਵੀ ਕੋਈ ਸਿੰਘ ਟੂ ਵੀਲ ਚਲਾਉਂਦਾ ਪਿਆ ਜਾਂ ਇਸ ਤੋਂ ਪਿੱਛੇ ਦਾ ਚਲਾਉਂਦਾ, ਹੁਣ ਤੱਕ ਵੀ ਚਲਾਉਂਦਾ, ਉਹ ਜਿੱਥੇ ਟੂ ਵੀਲ ਚਲਾ ਲਿਆ ਉਹਨੇ, ਤੇ ਉਸ ਤੋਂ ਬਾਅਦ ਉੱਥੇ ਜਿੱਥੇ ਫੋਰ ਵੀਲ ਚਲਾ ਲਿਆ ਉਹਨੇ, ਉਹ ਫੋਰ ਵੀਲ ਨੂੰ ਪਸੰਦ ਕਰੇਗਾ।
ਤੇ ਉਹ ਟੂ ਤੇ ਨਹੀਂ ਬੈਠੂਗਾ।
ਆਪਣੇ ਉਹ ਨਸੀਰੇ ਵਾਲੀ ਨੇ ਤੇ ਉਹ ਇਹ ਤੋਂ ਪਹਿਲਾਂ ਵੇਲਾ ਉਹ ਫਾਰਮ ਟਰੈਕ ਹੀ ਉਹਨਾਂ ਕੋਲ।
ਉਹਨਾਂ ਨੂੰ ਗਾਲਾਂ ਕੱਢਦੇ ਸੀ ਪਹਿਲਾਂ 4x4 ਨੂੰ।
ਹਾਂ, ਆਪਣਾ ਲੈ ਕੇ ਗਏ ਸੀਗੇ।
ਸਾਲ ਉਹਨਾਂ ਨੇ ਇਹ ਟਰੈਕਟਰ ਲੈ ਕੇ ਗਏ ਸੀ। ਉਹਨਾਂ ਪਿਛਲੇ ਸਾਲ ਆਲੂ ਬਿਜਾਈ ਕਰਨੀ ਸੀ ਨਾ, ਤੇ ਜ਼ਮੀਨ ਤਿਆਰ ਕੀਤੀ ਤੇ ਇਹ ਟਰੈਕਟਰ ਲਗਾਇਆ ਸੀ ਜੌਂਡੀਅਰ।
ਬੀਜਣੇ ਸੀਗੇ।
4x4 ਪਿਛਲੇ ਸਾਲ ਚਲਾਇਆ।
ਉਹਨਾਂ ਵੀ ਅਰਜਨ ਲੈ ਲਿਆ।
ਇਸ ਵਾਰ ਉਹ ਕਹਿੰਦੇ ਵੀ ਆਲੂ ਲਾਉਣ ਤੋਂ ਪਹਿਲਾਂ ਆਲੂ ਲਾਉਣਾ ਤੇ 4x4 ਆਊਗਾ, ਫੇਰ ਲੱਗੂਗਾ, ਨਹੀਂ ਤਾਂ ਅਸੀਂ ਲਾਉਣਾ ਹੀ ਨਹੀਂ।
ਲਾਉਣਾ ਹੀ ਨਹੀਂ। ਸਮੇਂ ਨਾਲ ਟੈਕਨੋਲੋਜੀ।
ਹੁਣ ਅੱਜ ਜਿਹੜੇ ਇੰਪਲੀਮੈਂਟ ਆ ਰਹੇ ਆ, ਤੁਹਾਨੂੰ ਜਿਹੜਾ ਪਲੋ ਦੱਸਿਆ ਸੀਗਾ, Two wheel.
ਉਹ ਟੂ ਵੀਲ ਖਿੱਚਣੇ।
ਪਹਿਲੀ ਗੱਲ ਤਾਂ ਟਾਇਰ ਹੀ ਨਹੀਂ ਲੱਗਣੇ ਥੱਲੇ।
ਅਗਲਾ ਪਾਸਾ ਹੀ ਨਹੀਂ ਲੱਗਣਾ।
ਲੱਗਣਾ। ਜਿੰਨਾ ਉਹਦਾ ਵੇਟ ਹੈ, ਜਿੰਨੀ ਉਹਦੀ ਲੈਂਥ ਹੈ, ਨਹੀਂ ਲੱਗਣੇ ਅਗਲੇ ਟਾਇਰ ਥੱਲੇ।
ਨਹੀਂ ਲੱਗਣੇ।
ਬਾਕੀ ਸੁਪਰ ਸੀਡਰ ਵਗੈਰਾ ਹੁਣ ਦੇਖੋ ਉਹ ਵੀ ਉਹ।
ਯਾਰ, ਇਹਦਾ ਆਪਾਂ ਪੰਪ ਕਰਾਇਆ, ਉਹ ਆਪਾਂ ਬੜੀਆਂ ਵੀਡੀਓ 'ਚ ਦੱਸਿਆ ਵੀ ਹੈ ਬਿੱਟੂ ਭਾ ਤੋਂ।
ਬਿਲਕੁਲ, ਬਿਲਕੁਲ।
ਪਹਿਲਾਂ ਨਾਲੋਂ ਡੀਜ਼ਲ ਦਾ ਫਰਕ ਪਿਆ ਕਿ ਨਹੀਂ?
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ। ਵਰਕ ਦਾ ਤਾਂ ਵੱਧ ਹੋਇਆ ਹੋਇਆ। ਤੇ ਡੀਜ਼ਲ ਦਾ ਵੀ ਇਹਦੀ ਐਵਰੇਜ।
ਸਾਲ ਹੋ ਗਿਆ ਨਾ ਆਪਾਂ ਨੂੰ ਕਰਾਏ ਨੂੰ?
ਸਾਲ ਪਲੱਸ ਹੀ ਹੋ ਗਿਆ ਸ਼ਾਇਦ।
ਸਾਲ ਪਲੱਸ ਹੋ ਗਿਆ।
6 ਕੁ ਮਹੀਨੇ ਬਾਅਦ ਆਪਾਂ ਕਰਾ, 2 ਸਾਲ ਦੇ ਕਰੀਬ ਚੱਲਿਆ। 1.5 ਸਾਲ ਹੋ ਗਏ।
ਤੇ ਉਹਨੇ ਕੋਈ ਰਿਪੇਅਰ ਕੱਢੀ ਏ?
ਨਹੀਂ, ਉਹ ਨਹੀਂ।
ਕੋਈ ਲੀਕਿੰਗ, ਕੋਈ ਸ਼ੀਕਿੰਗ, ਕੁਛ?
ਥੋੜ੍ਹੀ ਜਿਹੀ ਫਸਟ ਟਾਈਮ ਆਈ ਸੀ, ਉਹਦਾ ਕੋਈ ਕੈਪ ਜਿਹਾ ਸੀਗਾ ਉਹ।
ਬਸ ਸੈੱਟ ਹੋ ਗਿਆ ਉਹ।
ਉਹ ਇੱਕ ਦਿਨ ਆਇਆ, ਮੈਨੂੰ ਉਹਦਾ ਲੱਗਿਆ, ਮੈਂ ਕਿਹਾ, ਉਹ ਕਹਿੰਦੇ ਵੀਰ ਚਲੋ ਆ ਜਾਂਗੇ, ਕਰ ਜਾਂਗੇ, ਵੈਸੇ ਇਹਦਾ ਨਾ ਕੈਪ ਹੀ ਹੁੰਦਾ ਤੇ ਕੱਢ ਕੇ ਤੁਸੀਂ ਕੈਪ ਲਾ ਦਿਓ। ਤੇ ਉਹੀ ਵਾਕਈ ਉਹ ਕੈਪ ਥੋੜ੍ਹਾ ਛੋਟਾ ਜਿਹਾ ਸੀਗਾ। ਉਹ ਫੈਵੀਕਵਿਕ ਲਾ ਕੇ ਉਹਨੂੰ ਲਾ ਤਾ, ਮਤਲਬ ਜੀ, ਉਹ ਤੁਹਾਨੂੰ ਦੱਸਿਆ ਜਿਹੜੇ ਮਿਸਿੰਗ ਕਰਦਾ ਸੀਗਾ, ਉਹਦਾ ਰੀਜ਼ਨ ਨਹੀਂ ਅਜੇ ਤੱਕ ਸਮਝ ਲੱਗੀ।
ਵਗਿਆ ਹੀ ਨਹੀਂ ਬਾਅਦ ਚੋਂ। ਹਲੇ ਵੀ ਨਹੀਂ ਸਮਝ ਲੱਗੀ ਐ।
ਹੁਣ ਬਹੁਤ ਘਟ ਗਿਆ, ਪਾਈਪਾਂ ਦਾ ਲੱਗਿਆ ਸੀਗਾ ਮੈਨੂੰ, ਕਿਉਂਕਿ ਮੇਰਾ ਲੋਕਲ ਵੀਰ ਸੀ ਇੱਥੇ।
ਆ ਜਾਓ, ਆਪਾਂ ਇੱਧਰ ਹੀ ਚੱਲਦੇ ਆਂ।
ਉਹ ਲੋਕਲ ਵੀਰ ਮੈਨੂੰ, ਉਹਦੇ ਮੈਂ ਸੈਟੀਸਫਾਈ ਹੋਇਆ।
ਅੱਛਾ, ਉਹਨੇ ਕੀ ਕੀ ਸਮਝਾਇਆ ਫਿਰ ਵੀ ਕਾਹਦੇ ਤੋਂ ਕਰ ਸਕਦਾ?
ਉਹਨੇ ਨਾ ਜਿਵੇਂ ਆਹ ਵਾਲੇ ਪੁਆਇੰਟ ਜਿਵੇਂ ਆਹ ਸੀਗੇ। ਜਾਂ ਦੋ ਚਾਰ ਵਾਰੀ ਲਹਿ ਕੇ ਰਿਪੀਟ ਹੋ ਗਏ ਉਹ। ਹਾਂ। ਤੇ ਜਿਹੜੇ ਇਹਨਾਂ ਦੇ ਓਰੀਜਨਲ ਲੌਕ ਆਉਂਦੇ ਆ, ਸ਼ਾਇਦ ਹੁਣ ਕੋਈ ਰਹਿ ਨਹੀਂ ਗਿਆ, ਮੈਂ ਚੇਂਜ ਕਰਤੇ ਸੀ, ਦੂਜੇ ਲਾ ਤੇ ਸੀ। ਓਕੇ। ਉਹ ਆਹ ਚੀਜ਼ ਹੁੰਦੀ ਆ, ਉਹ ਲੌਕ, ਆਹ ਵੇਖ, ਆਹ ਵਾਲੇ ਨਾ। ਓਰੀਜਨਲ 'ਚ ਇਹ ਚੀਜ਼ ਹੀ ਆਉਂਦੀ ਆ। ਸ਼ਾਇਦ ਇਹਨਾਂ ਦੀ ਤਾੜ ਘਟ ਗਈ ਆ, ਕਿਵੇਂ ਆ।
ਤੇ ਨਵੇਂ ਲੈ ਕੇ ਲਾ ਦੇਣੇ ਸੀ।
ਉਹ ਕਹਿੰਦਾ ਨਹੀਂ, ਇਹ ਜ਼ਿਆਦਾ ਬੈਸਟ ਆ।
ਜ਼ਿਆਦਾ ਪਕੜ ਕਰਦੇ ਆ।
ਪਕੜ ਜ਼ਿਆਦਾ ਕਰਦੇ ਆ, ਉਹਨਾਂ ਦੀ ਇੱਕ ਲਿਮਟ ਆ। ਵੈਸੇ ਤਾਂ ਏਜੰਸੀ ਨੇ ਦਿੱਤੇ, ਕੋਈ ਇਹ ਤਾਂ ਨਹੀਂ ਵੀ ਘੱਟ ਹੋਊਗਾ, ਪਰ ਡਾਊਟ ਸੀ, ਕਹਿਣ ਦਾ ਮਤਲਬ ਚਲੋ ਇਹ ਕੱਢ ਕੇ ਦੇ ਦੇ। ਫਿਰ ਆਹ ਫਿਲਟਰ ਦੇਖੋ ਤੁਸੀਂ ਵੇਖਣਾ ਇੱਧਰ ਲਾਇਆ ਹੋਇਆ।
ਇਹ ਉੱਧਰ ਆਉਂਦਾ, ਸਾਰੇ ਵੀਰਾਂ ਨੂੰ ਪਤਾ ਹੋਣਾ, 52 ਦਾ ਤੇ ਆਹ ਜਿਹੜਾ ਫਿਲਟਰ ਪਰੇ ਹੁੰਦਾ।
ਉੱਧਰ ਆਉਂਦਾ, ਆਹ ਪਾਈਪ ਜਾਂਦੀ ਆ। ਇਹ ਉੱਧਰੋਂ ਪਾਈਪ ਦੁਬਾਰਾ ਇੱਧਰ ਨੂੰ ਆਉਂਦੀ ਆ। ਫਿਰ ਹੁਣ ਅਸੀਂ ਇੱਥੋਂ ਡਾਇਰੈਕਟ ਕਰਕੇ ਆਹ ਜੁਗਾੜ ਲਾ ਕੇ ਕਹਿੰਦਾ।
ਜੁਗਾੜ ਲਾ ਕੇ।
ਜੁਗਾੜ ਲਾ ਕੇ ਫਰਕ ਪਿਆ ਉਹਤੋਂ ਬਾਅਦ ਵੈਸੇ ਮਿਸਿੰਗ ਉਹ ਤਾਂ ਇਹ ਆ ਜਾਂਦੀ ਕਦੇ ਅਜੇ ਵੀ।
ਮਾਰਦਾ ਪਰ ਘਟ ਗਿਆ। ਮਹੀਨੇ ਮੱਸਿਆ।
ਮਹੀਨੇ ਮੱਸਿਆ। ਹੁਣ ਮੈਂ ਪਿੱਛੇ ਮੈਂ ਟੀ ਸਾਫ਼ ਕਰਕੇ ਦੇਖੀ, ਟੀ ਦੇਖੀ, ਟੀ ਚ ਵੀ ਤੇਲ ਪੂਰਾ ਵਧੀਆ ਸਪਲਾਈ ਆ ਰਹੀ।
ਕੱਲੇ ਇਸ ਤੁਹਾਡੇ ਵਾਲੇ ਟਰੈਕਟਰ ਨੂੰ ਇਹ ਦਿੱਕਤ ਆਈ ਹੈ ਨਾ?
ਮੈਨੂੰ ਤਾਂ ਪਹਿਲਾਂ ਬਹੁਤ ਜ਼ਿਆਦਾ ਵੀਰ ਜੀ ਆਈ, ਹੁਣ ਘਟ ਗਈ ਆ।
ਪਹਿਲਾਂ ਤਾਂ ਤੂੰ ਦੁਖੀ ਬੜੇ।
ਹਾਂ, ਮੈਨੂੰ ਐਂ ਲੱਗਿਆ, ਮੈਂ ਬਿੱਟੂ ਭਾ ਨਾਲ ਮੈਂ ਗੱਲ ਕੀਤੀ ਸੀ। ਮੈਂ ਯਾਰ ਕਹਿੰਦਾ ਮਤਲਬ ਹੀ ਨਹੀਂ ਗਾ। ਆਏ ਵੀ ਹੈਗੇ ਵੀਰ ਜੀ।
ਆਏ ਸੀ, ਆਏ ਸੀ ਆਪਾਂ।
ਅੱਛਾ, ਅੱਛਾ, ਤੁਸੀਂ ਉਹ ਹਾਂ, ਸ਼ੂਟ ਨਾਲ ਹੋਣਾ।
ਨਾਲ ਹੀ ਸੀ ਮੈਂ।
ਹਾਂ। ਉਹਨਾਂ ਦੁਬਾਰਾ ਉਹ ਦੱਸ ਕੇ ਗਏ ਵੀ ਤੇਲ ਦੀ ਸਪਲਾਈ ਘੱਟ ਆਉਂਦੀ। ਤੇ ਰੀਜ਼ਨ ਚਲੋ ਉਦੋਂ ਕਰ ਗਏ। ਇੱਕ ਹੀ ਹਾਂ, ਉਦੋਂ ਨਹੀਂ ਹੋਈ ਹਟੀ।
ਨਹੀਂ ਦਿੱਕਤ ਫੇਰ ਆਉਣੋਂ ਹਟੀ।
ਇਹ ਤਾਂ ਮੇਰਾ ਲੋਕਲ ਵੀਰ ਆ।
ਉਹਨੇ ਫਿਰ ਇਹਨੂੰ ਇੱਧਰ
ਉਹਨੇ, ਹਾਂ, ਮਤਲਬ ਵੈਸੇ ਕਹਿ ਕੇ ਬਿੱਟੂ ਭਾ ਵੀ ਗਿਆ ਸੀ।
ਇਹਨੂੰ ਇੱਧਰ ਕਰੋ।
ਤੁਸੀਂ ਫਿਲਟਰ ਜਿਹੜਾ ਕਿ ਨਹੀਂ, ਇੱਧਰਲੀ ਸਾਈਡ ਕਰੋ। ਸ਼ਾਇਦ ਹੋ ਸਕਦਾ ਵੀ ਤੇਲ ਦੀ ਜਿਹੜੀ, ਮੈਂ ਯਾਰ ਇਹਦੀ ਉਚਾਈ ਏਜੰਸੀ ਨੂੰ ਨਹੀਂ ਪਤਾ ਵੀ ਉਧਰ ਉੱਚਾ ਲੱਗ ਗਿਆ ਤੇ
ਸਾਰਿਆਂ ਦੇ ਉੱਧਰ ਆਉਂਦੀ ਹੈ, ਮੇਰੇ ਵਾਲੇ ਵੀ ਉੱਧਰ ਹੀ ਹੈ।
ਆ ਜਿਹੜੇ ਹੁਣ ਮਾਡਲ ਆਇਆ।
ਹਾਂ, ਉਹਦੇ ਉੱਧਰ ਹੀ ਹੈ।
ਕਈਆਂ ਮਾਡਲਾਂ 'ਚ ਇੱਧਰ ਵੀ ਆਈ ਹੋਈ ਆ ਪਹਿਲਾਂ।
ਕਈਆਂ ਦੇ ਆਈ ਹੈ।
ਆਈ ਹੈ, ਮੈਂ ਵੇਖੀ ਕਈਆਂ, ਉਹ ਕਹਿੰਦੇ ਓਰੀਜਨਲ ਹੀ ਸਾਡੇ ਇੱਧਰ ਹੈ। ਹਾਂ। ਇਹਦਾ ਸਿਸਟਮ ਪੁਆਇੰਟ ਬਣਿਆ ਵੀ ਹੋਇਆ ਵੈਸੇ।
ਜਗ੍ਹਾ ਹੈਗੀ ਆ।
ਹਾਂ। ਹਾਂ। ਇਹ ਪੁਆਇੰਟ ਬਣਿਆ ਵੀ ਹੋਇਆ ਸੀ, ਪਰ ਇਹ ਆਪਣਾ ਜੁਗਾੜੂ।
ਤੁਸੀਂ ਆਪ ਲਾਇਆ?
ਆਪ ਪੱਤੀ ਬਣਾ ਕੇ ਜੁਗਾੜ।
ਪਰ ਆਪਾਂ ਇਹਨੂੰ ਫੇਰ ਉੱਧਰ ਲੈ ਕੇ ਜਾਣਾ ਕਿਸੇ ਸਮੇਂ ਜਦੋਂ ਸਬੱਬ ਬਣਿਆ ਨਾ।
ਓਕੇ।
ਕਿਉਂਕਿ ਜਿਹੜੀ ਓਰੀਜਨਲ ਚੀਜ਼ ਏ, ਉਹ ਓਰੀਜਨਲ ਹੀ ਏ, ਮੇਰਾ ਮੰਨਣਾ ਹੈ। ਬਾਕੀ ਤੁਹਾਨੂੰ ਨਹੀਂ ਐ ਬੁਰਾ ਲੱਗਦਾ, ਕੋਈ ਚੱਕਰ ਨਹੀਂ।
ਨਹੀਂ, ਬੁਰੇ ਤੋਂ ਬੁਰੇ ਨਾਲੋਂ ਜ਼ਿਆਦਾ ਇਹ ਕਹਿੰਦੇ ਨੇ ਆਪਣਾ ਵਰਕ ਵਧੀਆ ਹੋਣਾ ਚਾਹੀਦਾ। ਅਸੀਂ ਵਰਕ ਤੇ ਯਾਰ ਬੁਰੇ ਨੂੰ ਥੋੜ੍ਹਾ ਅਸੀਂ ਘੱਟ ਕਰਦੇ, ਕਿਉਂਕਿ ਅਸੀਂ ਜ਼ਿਆਦਾ ਇੰਨਾ ਸ਼ੌਕੀਨੀ ਪਣ ਵਾਲਾ ਕੰਮ ਨਹੀਂ ਸਾਡੇ 'ਚ ਹੈਗਾ। ਅੱਛਾ। ਅਸੀਂ ਕਹਿੰਦੇ ਵਰਕ ਕਰਦੇ ਪਏ, ਵਰਕ ਜਾਣਾ ਸਾਨੂੰ। ਜਦੋਂ ਐਂ ਕਰਦਾ ਨਾ, ਵੇਖ ਲਾਂਗੇ ਤਾਂ ਤੇਲ ਮੁੱਕ ਗਿਆ ਇਹਦਾ।
ਸਾਨੂੰ ਸਾਨੂੰ, ਹਾਂ, ਵੇਖ ਲੱਗਦਾ ਲੈ ਟਰੈਕਟਰ, ਇਹ ਨਹੀਂ ਪਤਾ ਕੋਈ ਹੋਰ ਰੀਜ਼ਨ ਵੀ ਕਿਉਂ ਉਹਨੇ ਕੀਤਾ।
ਬੁਰਾ ਜਿਹਾ ਲੱਗਦਾ।
ਸਾਰਿਆਂ ਨੂੰ ਆਪਾਂ ਨੂੰ ਸਪਸ਼ਟੀਕਰਨ ਦੇਣਾ, ਕਈ ਲੰਘਦਾ ਟੱਪਦਾ ਹੀ ਵੇਖੂਗਾ, ਮਿਸ ਮਾਰ ਕੇ ਉਹ ਕਹਿਣਾ, ਉਹ ਹਵਾ ਲੈਂਦਾ ਪਿਆ ਸੀ। ਹਾਂ। ਤੇ ਪਰ ਇਹਨੂੰ ਹੈ ਚੀਜ਼, ਪਰ ਹੁਣ ਬਹੁਤ ਰੇਅਰ ਕਿਤੇ, ਬਹੁਤ ਰੇਅਰ।
ਬਹੁਤ ਰੇਅਰ।
ਮਰਦਾ ਕਰਦਾ ਹੈ ਪਰ ਬਹੁਤ।
ਜਿਹੜੀਆਂ ਇਹਦੇ 'ਚ ਸਪੀਡਾਂ ਆਈਆਂ ਵੀਰੇ ਚਾਰ, ਤੁਸੀਂ ਪਹਿਲਾਂ ਚਲਾਇਆ ਉਹ ਵੱਡਾ ਝੋਟਾ।
ਹਾਂ, ਬਿਲਕੁਲ, ਬਿਲਕੁਲ।
ਲੋ ਹਾਈ ਇਕੱਲਾ। ਤੁਹਾਨੂੰ ਪਹਿਲਾਂ ਪਹਿਲਾਂ ਕੋਈ ਦਿੱਕਤ ਪਰੇਸ਼ਾਨੀ ਲੱਗੀ ਵੀ ਇਹ ਔਡ ਜਿਹਾ ਲੱਗਾ ਕਿ ਨਹੀਂ?
ਨਹੀਂ, ਔਡ ਤਾਂ ਨਹੀਂ, ਮੈਨੂੰ ਤਾਂ ਸਗੋਂ ਵਧੀਆ ਚੀਜ਼ ਲੱਗੀ। ਇਹਨੂੰ ਜਿੱਥੇ ਕਿ ਮਰਜ਼ੀ ਵਰਤ ਲਓ, ਭਜਾਉਣਾ ਥੋੜ੍ਹਾ ਵੱਧ ਭਜਾ ਲਓ, ਮੀਡੀਅਮ ਕਰਨਾ, ਸਾਰੇ ਰੱਖੇ ਹੋਏ ਆ।
ਮੀਡੀਅਮ ਕਰਨਾ।
ਕਈ ਵਾਰ ਸਾਡਾ ਨਾ ਮੂਡ ਜਿਹਾ ਬਣਿਆ ਹੋਵੇ ਵੀ ਤਵੀ ਖਿੱਚ ਕੇ ਕੰਮ ਕਰਨਾ, ਵੀ ਯਾਰ ਰੈਲਾ ਇਹ ਕੰਮ ਹੈ ਵੀ ਸੀਨ ਲਾਉਣੀ ਆ। ਤੇ ਥੋੜ੍ਹਾ ਜਿਹਾ ਇਹਨੂੰ
ਇਹਦੇ ਸਪੀਡਾਂ ਜ਼ਿਆਦੀਆਂ।
ਸਪੀਡ, ਹਾਂ, ਸਪੀਡ ਵਧਾ ਦਿਓ। ਇੱਧਰਲੀ ਸਪੀਡ ਚੋਂ ਨਹੀਂ ਫਰਕ ਲੱਗਦਾ, ਉੱਧਰਲੀ ਸਪੀਡ ਨੂੰ ਥੋੜ੍ਹਾ ਚੇਂਜ ਕਰ ਲਓ। ਪਹਿਲਾ, ਦੂਜਾ, ਤੀਜਾ, ਇੱਧਰ ਉਹ ਨਹੀਂ ਐਡਜਸਟ ਆਉਂਦੀ ਆ, ਇੱਧਰੋਂ ਚੇਂਜ ਕਰ ਲਓ। ਪਰ ਐਡਜਸਟਮੈਂਟ ਤਾਂ ਕਰਨੀ ਹੀ ਪੈਂਦੀ ਹੈ।
ਜ਼ਿਆਦੇ ਇਹਦੇ ਗੇਅਰ ਕਿਹੜੇ ਆ ਖੇਤੀ ਵਾਲੇ, ਹਲ ਤਵੀਆਂ ਸੁਹਾਗੇ ਲਈ ਜ਼ਿਆਦੇ ਗੇਅਰ ਕਿਹੜਾ?
ਬੀ ਚ ਹੀ ਸਭ ਤੋਂ ਵੱਧ, ਸਭ ਤੋਂ ਜੇ ਖੇਤ ਦਾ ਕੰਮ ਆ ਤਾਂ ਬੀ ਦੇ ਵਿੱਚ।
ਬੀ ਦੇ ਵਿੱਚ।
ਏ ਦੇ ਵਿੱਚੋਂ ਤੁਹਾਨੂੰ ਪਤਾ ਸੁਪਰ ਸੀਡਰ ਸੁਪਰ ਸੀਡਰ ਆ ਗਿਆ।
ਸੁਪਰ ਸੀਡਰ ਆ ਗਿਆ। ਸੀ ਥੋੜ੍ਹਾ ਘੱਟ ਆ, ਸੀ ਫਿਰ ਉਹੀ ਤੇਜ਼ੀ ਨੂੰ।
ਸੀ ਫਿਰ ਉਹ ਆ ਗਿਆ ਫਿਰ ਤਾਂ। ਜਾਂ ਵਾਧਾ ਆਪਾਂ ਜੇ ਚਾਅ ਨਾਲ ਵੀ ਚਲਾਵੇ ਆ ਕੇ ਭਜਾਉਣਾ ਘੰਟਾ ਖੰਡ, ਉਹ ਹੈਗਾ ਘੰਟਾ ਖੰਡ ਕਰ ਲਾਂਗੇ। ਲਗਾਤਾਰ ਤਾਂ ਫਿਰ ਤੁਸੀਂ ਇਹ
ਕੋਈ ਗਰਮ ਗਰਮ ਦੀ ਸਮੱਸਿਆ ਆਈ?
ਨਹੀਂ, ਕੋਈ ਗਰਮ।
ਕਿਉਂਕਿ ਪੰਪ ਤੋਂ ਬਾਅਦ ਕਈ ਵਾਰੀ ਡਾਊਟ ਜਾਂਦਾ ਨਾ ਵੀ ਸੂਈ ਚੱਕਦਾ ਜਾਂ।
ਮੈਂ ਸਗੋਂ ਕਿਹਾ ਸੀ ਵੀਰ ਨੂੰ, ਮੈਂ ਕਿਹਾ ਇਹ ਸੂਈ ਇਹਦੀ ਤਾਂ ਸਿੱਧੀ ਆਂਦੀ ਆ, ਤਾਂ ਬਹੁਤ ਵਧੀਆ ਗੱਲ ਹੈ। ਸੂਈ ਸਿੱਧੀ ਚਾਹੀਦੀ ਹੈ, ਘੱਟ ਤੇ ਤਾਂ ਚੱਲਣਾ ਹੀ ਨਹੀਂ ਚਾਹੀਦਾ।
ਹਾਂ, ਵੀ ਗਰਮ ਤਾਂ ਹੋਣਾ ਚਾਹੀਦਾ, ਪਰ ਉਦੋਂ ਗਾਂਹ ਤਾਂ ਨਹੀਂ ਲੰਘੀ
ਨਹੀਂ, ਸਿੱਧੀ ਤੇਜ਼ ਆਂਦਾ। ਸਿੱਧੀ ਨੂੰ ਮਾੜਾ ਜਿਹਾ ਲੱਗਦਾ ਮੈਨੂੰ ਥੋੜ੍ਹਾ ਜਿਹਾ ਜਿਵੇਂ ਹਾਂ, ਅਗਲੇ ਪਾਸੇ ਨੂੰ ਪਾਉਂਦਾ।
ਵੀ ਮਾੜਾ ਜਿਹਾ ਪਰਛਾਵਾਂ ਜਿਹਾ ਪਾਉਂਦਾ।
ਆਪਾਂ ਇਹ ਨਹੀਂ ਕਹੀਏ ਸੈਂਟਰ ਆ ਗਿਆ। ਹਾਂ। ਇਹ ਮਾੜਾ ਜਿਵੇਂ ਕਹਿੰਦਾ ਤੁਹਾਨੂੰ ਖਿੱਚ ਕੇ ਪਾਉਣੇ ਆ। ਹਾਂ। ਫਿਰ ਉਹ ਲੱਗਦਾ ਵੀ ਥੋੜ੍ਹਾ ਜਿਹਾ ਸੂਈ ਨੂੰ ਅੱਗੇ।
ਚੱਲ ਹੁਣ ਜੇ ਏਜੰਸੀ ਗਏ ਨਾ, ਮੈਂ ਵੀ ਜਿਹੜਾ ਕੰਮ ਕਰਾਉਣਾ, ਇਹਦਾ ਪੱਖਾ ਪੁਲੀ ਦੇ ਉਹ ਬਦਲਾ ਦਿਓ ਪੱਖਾ।
ਰੀਜ਼ਨ?
ਉਹ ਪੁਲੀ ਦੇ ਚੱਕਰ ਵੱਧ ਜਾਂਦੇ ਆ।
ਅੱਛਾ, ਅੱਛਾ, ਠੀਕ ਆ।
ਫਿਰ ਜਿਹੜਾ ਤੁਹਾਨੂੰ ਮਾੜਾ ਜਿਹਾ ਡਾਊਟ ਹੈ ਨਾ, ਉਹ ਵੀ ਨਿਕਲ ਜੂ। ਆਪਣੇ ਟਰੈਕਟਰ ਗਰਮ ਤਾਂ ਨਹੀਂ ਹੁੰਦਾ, ਪਰ ਮੈਂ ਉਹ ਕਰਾ ਦੇਣਾ ਪਹਿਲਾਂ ਹੀ।
ਮੈਂ ਗਰਮ ਤਾਂ ਮੈਂ ਵੀਰ ਜੀ ਉਹਨੇ ਮੈਂ ਸਲਾਹ ਲਈ, ਉਹ ਕਹਿੰਦੇ ਗਰਮ ਨਹੀਂ ਗਾ ਇਹ, ਇਹ ਬਿਲਕੁਲ ਸਹੀ ਆ, ਜਿੰਨਾ ਹੀਟ 'ਚ ਚੱਲੂਗਾ ਨਾ, ਓਨਾ ਹੀ ਜ਼ਿਆਦਾ ਵਧੀਆ।
ਓਨਾ ਹੀ ਵਧੀਆ।
ਠੰਡਾ ਚੱਲੂਗਾ ਤਾਂ ਇੰਜਨ ਦਾ ਨੁਕਸਾਨ ਹੈ।
ਇੰਜਨ ਦਾ ਨੁਕਸਾਨ।
ਗਰਮ ਦਾ ਆ, ਹਾਂ, ਜ਼ਿਆਦਾ ਗਰਮ ਤਾਂ ਜਿੱਥੇ ਉਹ ਲਾਲ ਬੱਤੀ ਹੈਗੀ ਆ, ਉਹ ਤਾਂ ਨੁਕਸਾਨ ਹੀ ਆ ਨਾ ਉੱਥੇ ਤਾਂ। ਬਾਕੀ
ਓਵਰਆਲ ਕੁੱਲ ਮਿਲਾ ਕੇ ਸੰਤੁਸ਼ਟ ਹੋ?
ਬਹੁਤ ਵਧੀਆ, ਬਹੁਤ ਵਧੀਆ। ਥੋੜ੍ਹੀ ਇੱਕ ਦੋ ਕਮੀਆਂ ਆਈਆਂ, ਉਦੋਂ ਮਨ ਦੁਖੀ ਹੋਇਆ ਸੀ ਵੀ ਨਵੇਂ ਨੂੰ ਲਿਆ ਕੇ ਤੇ ਤੁਸੀਂ ਕਿਹਾ ਤੇਰੇ ਨਾਲ ਹੀ ਹੋ ਰਿਹਾ। ਮੈਂ ਕਿਹਾ ਯਾਰ ਵੀ
ਹੋ ਵੀ ਤੇਰੇ ਨਾਲ ਹੀ ਰਿਹਾ ਸੀ। ਆ ਤੇਰੇ ਸਾਹਮਣੇ ਆਪਣਾ ਦੂਜਾ ਮਾਡਲ ਆ ਗਿਆ।
ਨਹੀਂ, ਤੁਹਾਡੇ ਸਾਹਮਣੇ।
ਪਰ ਮੇਰੇ ਜਿਹੜੇ ਸਟਾਰਟਿੰਗ ਲੁੱਟ ਤੇ ਆਏ, ਜੋ ਵੀ
ਲਿਫਟ ਵਾਲਾ ਹੋਇਆ ਤੇ ਕਲੱਚ ਵਾਲਾ, ਆਵਾਜ਼ ਵਾਲਾ ਹੋਇਆ।
ਇਹ ਤੇਰੇ ਹੱਲ ਨਹੀਂ
ਨਵੇਂ ਨੂੰ ਦੇਖੋ, ਨਵੇਂ ਨੂੰ ਦੇਖੋ ਕੀ ਨਵੇਂ ਨੂੰ ਮੁਸ਼ਕਲ ਆਉਂਦੀ ਨਹੀਂ। ਹਾਂ। 11 ਲੱਖ ਰੁਪਈਆ ਲਾਇਆ ਹੈ।
ਉਹੀ ਤਾਂ ਗੱਲ ਹੈ।
ਤੇ ਫੇਰ ਵੀ ਦੂਜੇ ਵਾਂਗੂ ਵੇਖੀਏ ਵੀ ਯਾਰ ਇਹਨੂੰ ਕਿੱਥੋਂ ਕੀ ਹੋ ਰਿਹਾ।
ਸਵਾਦ ਨਹੀਂ ਆਉਂਦਾ। ਚਲਾਉਣ ਨੂੰ ਦਿਲ ਹੀ ਨਹੀਂ ਕਰਦਾ, ਮੁੱਕਦੀ ਗੱਲ ਜੀ ਨਹੀਂ ਕਰਦਾ ਉੱਤੇ ਬਹਿਣ ਨੂੰ ਯਾਰ।
ਬਿਲਕੁਲ, ਬਿਲਕੁਲ। ਇਹ ਵੀਰ ਲੈ ਗਿਆ ਕੋਈ ਉਦੋਂ ਜੋ ਸਟਾਰਟਿੰਗ ਕੀਤਾ ਹੀ ਸੀਗਾ। ਤੇ ਉਹਨੇ ਜਦੋਂ ਐ ਥੋੜ੍ਹਾ ਜਿਹਾ ਜਾ ਕੇ ਆਵਾਜ਼ ਕੀਤੀ, ਮੈਨੂੰ ਪਤਾ ਇਹਦਾ ਖੁੱਲ ਗਿਆ ਕੁਛ। ਮੈਂ ਆਵਾਜ਼ ਹੀ ਏਦਾਂ ਦੀ ਖਤਰਨਾਕ ਆਉਂਦੀ, ਮੈਨੂੰ ਸਮਝ ਨਹੀਂ ਹਾਂ, ਕਰ ਵੀ ਹਿੱਸੇ ਚੋਂ ਆਈ ਜਾਂਦੀ ਆ, ਕਲੱਚ ਚੋਂ ਆਈ ਦੀ ਹੈ, ਜੁਆਇੰਟ ਜੀ।
ਬਹੁਤ ਆਵਾਜ਼ ਆਉਂਦੀ, ਕਰ ਪਤਾ ਹੀ ਨਹੀਂ ਲੱਗਦਾ।
ਉਹ ਲੱਗਦਾ ਵੀ ਬੈਰਿੰਗ, ਮੈਂ ਤਾਂ ਜਦੋਂ ਬੈਰਿੰਗ ਬਦਲੇ ਆ, ਆਉਂਦੀ ਵੈਸੇ ਉਹ ਆਉਂਦੀ ਹਟ ਗਈ ਵੈਸੇ।
ਹਟ ਗਈ।
ਧੰਨਵਾਦ ਆ ਵੈਸੇ ਜੀਰੇ ਵਾਲਿਆਂ ਦਾ, ਜਿਨ੍ਹਾਂ ਨੇ ਬਦਲਤੇ ਉਦਾਂ ਹੀ, ਹਨਾ?
ਹਾਂ, ਬਦਲਤੇ, ਸੇਮ ਡੇ ਬਦਲਤੇ ਉਹ ਕੋਈ।
ਦਿਮਾਗ 'ਚ ਏਦਾਂ ਦਾ ਕੋਈ ਹੁੰਦਾ ਯਾਰ, ਮੈਂ ਨਵਾਂ ਟਰੈਕਟਰ ਖੁੱਲ੍ਹ ਗਿਆ ਜਾਂ ਐਂ, ਕੋਈ ਦਿਮਾਗ 'ਚ ਆਈ ਸੀ ਕਿ ਨਹੀਂ?
ਡਾਊਟ ਜਿਹਾ ਤਾਂ ਹੁੰਦਾ, ਫੇਰ ਉਹੀ ਗੱਲ ਵੀ ਉਹ ਝੋਟਾ, ਉਹਨੂੰ ਜਨਰਲ ਕੀਤਾ ਫੇਰ ਐਨ
ਸਾਰਾ ਕੰਮ ਹੁਣ ਕਰਾਇਆ।
ਜਨਰਲ ਕੀਤਾ ਹੁਣ।
ਆਜਾ ਉਹਦੇ ਕੋਲ ਚੱਲਦੇ ਆਂ, ਵਿਖਾਉਣੇ, ਵੈਸੇ ਤਾਂ ਅੱਗੇ ਵਿਖਾਇਆ। ਉਹ ਕਿੰਨਾ ਮਾਡਲ ਆ?
ਇਹ 99 ਵੀਰ ਜੀ।
99। 99, ਇਹ ਫਾਦਰ ਸਾਹਿਬ ਵਾਲਾ ਹੈ ਨਾ?
ਹਾਂਜੀ, ਹਾਂਜੀ, ਇਹ ਸਾਡੇ ਫਾਦਰ ਸਾਹਿਬ, ਅਸੀਂ ਰੱਖਿਆ ਵੀ ਫਾਦਰ ਸਾਹਿਬ ਦੀ ਸਾਡੇ ਦੀ ਨਿਸ਼ਾਨੀ ਅਸੀਂ ਗਵਾਉਣੀ ਨਹੀਂ ਗੀ। ਹਾਂ। ਤੇ ਮੇਰਾ ਬੇਟਾ, ਤੁਹਾਨੂੰ ਪਤਾ ਹੀ ਆ।
ਪਤਾ ਹੈ।
ਹੁਣ ਉਹ ਕਹਿੰਦਾ ਵੀ ਨਹੀਂ, ਇਹ ਹੁਣ ਤੁਸੀਂ ਨਹੀਂ, ਹੁਣ ਮੈਂ ਸੰਭਾਲਣਾ ਇਹਨੂੰ।
ਤੇ ਨਹੀਂ, ਵਧੀਆ ਗੱਲ ਹੈ।
ਉਹ ਕਹਿੰਦਾ ਇਹ ਬਾਪੂ ਦੀ ਯਾਦ ਹੈ, ਉਹ ਮੇਰੇ ਨਾਲੋਂ ਵੀ ਜ਼ਿਆਦਾ ਕਰਦਾ।
ਨਹੀਂ, ਵਧੀਆ ਗੱਲ।
ਦੁਕਾਨ ਤੇ ਜਾਂਦੇ ਆ ਜਾਂਦੇ ਚਾਰ ਪੰਜ ਫੋਨ ਆ ਗਏ ਸੀ, ਤਸੱਲੀਆਂ ਤਾਂ ਕਰਾ ਦਿਓ।
ਉਹਨੇ ਟਰੈਕਟਰ ਨਾਲ ਮੈਂ ਉਹਨੂੰ ਕਿਹਾ, ਮੈਂ ਕਿਹਾ ਏਦਾਂ ਦਾ, ਉਹਨੇ ਫੋਨ ਫੜ ਕੇ ਮੈਨੂੰ ਕਹਿੰਦਾ ਮੇਰੀ ਗੱਲ ਕਰਾਓ। ਤੇ ਉਹਨੂੰ ਕਹਿੰਦਾ ਪਾਪਾ ਤੂੰ ਸਾਈਡ ਤੇ ਹੋ ਜਾ।
ਅੱਛਾ।
ਤੇ ਮੈਂ ਚਲੋ ਹੋਰ ਤੇ ਵਰਕਸ਼ਾਪ ਤੇ ਸੀਗਾ, ਹਾਂ। ਤੇ ਮੈਂ ਉਦਾਂ ਹੋਰ ਚਲ ਦੇਖਣ ਲੱਗ ਪਿਆ ਤੇ ਮੈਂ ਬਾਅਦ ਚ ਮੈਨੂੰ ਦੱਸਿਆ ਉਹਨੇ ਮਿਸਤਰੀ ਵੀਰ ਨੇ। ਤੇ ਮੈਂ ਕਿਹਾ ਯਾਰ ਵੇਚ ਤੂੰ, ਆਂਹਦਾ ਯਾਰ ਤੂੰ ਨਾ ਕੋਈ ਚੱਕਰ ਨਹੀਂ ਹੈ, ਮੈਨੂੰ ਪਤਾ ਮੈਂ ਕੀ ਕਰਨਾ।
ਮੇਰੀ ਹੋ ਗਈ
ਕੋਈ ਚੀਜ਼ਾਂ ਉਹਨੇ ਨਾ, ਤੇ ਇਹਦੀ ਟਾਈਮ ਕਦੀ ਗਰਾਰੀ ਵਗੈਰਾ ਬਦਲੀ ਹੈ।
ਅੱਛਾ।
ਟੋਟਾ ਵਧਾਈ ਉਹਨੇ, ਕੁਛ ਕੀਤਾ ਥੋੜ੍ਹਾ ਜਿਹਾ।
Okay, okay. ਤੇ ਨਹੀਂ, ਵਧੀਆ ਚੱਲਦਾ ਇਹ ਵੀ।
ਹਾਂ,
ਇਹ ਤਾਂ ਇੱਕ ਵਾਰੀ ਹੀ ਖੁੱਲਿਆ ਹੈ ਨਾ, ਜਦੋਂ ਲਿਆਂਦਾ?
ਹਾਂ, ਇੱਕ ਵਾਰੀ। ਨਹੀਂ, ਇੱਕ ਵਾਰੀ ਨਾ ਥੋੜ੍ਹਾ ਜਿਹਾ ਕੰਮ ਕੀਤਾ ਸੀਗਾ ਉਦੋਂ।
ਉੱਤੋਂ ਉੱਤੋਂ।
ਉਹ ਹੈੱਡ ਦਾ ਇਕੱਲਾ ਕੰਮ ਇਹ ਕੀਤਾ ਸੀ। ਤੇ ਹੁਣ ਪੰਪ ਦਾ ਸਿਸਟਮ ਸੀਗਾ ਥੋੜ੍ਹਾ ਡਾਊਨ ਸੀਗਾ। ਓਕੇ। ਕਰਾਊਨ ਦਾ ਪੰਪ ਹੀ ਲੱਗਾ ਸੀਗਾ। ਜਦੋਂ ਗਿਆ ਤੇ ਕੁਛ ਬੇਟੇ ਨੇ ਉਹਨੂੰ ਸ਼ਹਿ ਦੇ ਦਿੱਤੀ। ਕੁਛ ਉਹ ਵੀ ਕਹਿੰਦਾ ਨਹੀਂ ਯਾਰ ਵੀ ਥੋੜ੍ਹਾ ਜਿਹਾ ਨਾ ਥੱਲੇ ਵੀ ਕੰਮ ਮੰਗਦਾ, ਤੇ ਪੰਪ ਕਰਾਇਆ ਤੇ ਥੱਲੇ। ਹੈਂ?
ਓਰੀਜਨਲ ਹੀ ਸਮਾਨ ਸਾਰਾ?
ਬਿਲਕੁਲ ਐਨ ਕੀਤਾ 55 ਦਾ, ਕੋਈ ਵੱਖਰਾ ਨਹੀਂ ਪਾਇਆ।
ਜੁਗਾੜੂ ਕੁਛ ਨਹੀਂ ਕੀਤਾ।
ਜੁਗਾੜੂ ਕੁਛ ਨਹੀਂ, ਬਿਲਕੁਲ ਜੈਨੂਅਨ ਜੋ ਸਵਰਾਜ ਦਾ, ਇਹਦਾ ਕਿਰਲੋਸਕਰ ਦਾ ਸਮਾਨ ਆਉਂਦਾ।
ਯਾਰ ਇਹਨਾਂ ਦੀ ਇਹਨਾਂ ਗੱਲਾਂ ਤੋਂ ਫਿਰ ਗੱਲ ਉੱਥੇ ਹੀ ਆ ਜਾਂਦੀ ਨਾ, ਉਹਨਾਂ ਨੂੰ ਹਲੇ ਆਪਾਂ ਵਰਤ ਰਹੇ, ਤੁਸੀਂ ਵਰਤ ਰਹੇ ਜੇ, ਇਹ ਤੇ ਯਕੀਨ ਆ, ਹਨਾ?
ਇਹ ਤਾਂ ਤਾਂ ਹੀ ਤਾਂ ਇਹ ਤਾਂ ਕਰਮ ਵਾਲੇ ਨੇ ਤਾਂ ਬਸ
ਇਹ ਵਰਤੀ ਹੋਈ ਚੀਜ਼ ਹੈ। ਪੈਰ ਲਾਏ ਇਹਨੇ ਕਿ
ਸਾਨੂੰ ਕਰਮ ਵਾਲੇ ਨੇ ਖੜਾ ਹੀ ਇਹਨੇ ਕੀਤਾ, ਗੱਲ ਕਰਦੀ ਹੈ।
ਯਾਰ ਬਹੁਤ, ਫਿਰ ਵੀ ਕਿੰਨਾ ਮਾਡਲ ਤੁਸੀਂ ਦੱਸਿਆ?
99।
99, 2000, 25 ਸਾਲ ਹੋ ਗਏ, 26।
26 ਸਾਲ ਹੋ ਗਏ।
26 ਸਾਲਾਂ ਬਾਅਦ ਲਾ ਲਓ ਤੁਸੀਂ ਇਹ 23 ਕੁ ਸਾਲਾਂ 'ਚ ਖੁੱਲ੍ਹਾ ਹੋਊਗਾ।
21 ਸਾਲ ਚ ਖੁੱਲ੍ਹਾ ਵੀਰ ਜੀ।
21 ਸਾਲ 'ਚ ਖੁੱਲ੍ਹ ਗਿਆ।
21 ਸਾਲ ਚ ਖੁੱਲ੍ਹਾ ਸੀ।
ਬਹੁਤ ਚੱਲ ਗਿਆ। ਤੇ ਚਲਾਵਾ ਵੀ ਚੰਗਾ।
21 ਸਾਲ ਚ ਵੀ ਇਹਨਾਂ ਨੇ ਆਖਿਆ ਮੈਨੂੰ ਖੋਲ੍ਹੋ। ਅੱਛਾ। ਉਦੋਂ ਵੀ ਦਿਲ ਕੀਤਾ ਸੀਗਾ, ਉਦੋਂ ਤਿਆਰ ਤੁਰ ਕੀਤਾ ਹੈ ਨਾ। ਹਾਂ। ਤੇ ਉਦੋਂ ਐਂ ਲੱਗਦਾ ਥੋੜ੍ਹਾ ਯਾਰ ਜਾਨ ਜਿਹੀ ਵੀ ਹੋਵੇ ਮਾੜੀ ਜਿਹੀ ਵੀ ਥੋੜ੍ਹੀ।
ਹਾਂ, ਵੀ ਕੱਲੀ ਲੁੱਕ ਨਹੀਂ।
ਹਾਂ, ਕੱਲੀ ਲੁੱਕ ਨਹੀਂ, ਜਾਨ ਜਿਹੀ ਹੋਵੇ। ਉਹ ਮਿਸਤਰੀ ਨੇ ਉਦੋਂ ਖੋਲ੍ਹਿਆ, ਉਹ ਕਹਿੰਦਾ ਉੱਪਰ ਉੱਪਰ ਕੱਲੇ ਰਿੰਗ ਪਿਸਟਨ ਕਰ ਦਈਏ ਤੇ ਚੜ੍ਹਦੀ ਕਲਾ।
ਫਿਰ ਉਦੋਂ ਕਰਤਾ ਵੀ, ਉਦੋਂ ਹਲੇ ਖੁੱਲ੍ਹਦਾ ਨਹੀਂ ਸੀ।
ਉਦੋਂ ਖੁੱਲ੍ਹਦਾ ਨਹੀਂ ਸੀਗਾ, ਕੰਮ ਦਿੰਦਾ, ਪਰ ਉਹ ਇਹਨੂੰ ਆ ਪੋਚਾ ਪਾਚਾ ਇਹ ਮਾਰਨਾ ਸੀ, ਉਹ ਆਖਿਆ ਥੋੜ੍ਹੀ ਯਾਰ ਇਹ ਵੀ ਬੜਕ ਹੋਵੇ। ਤੇ ਉਦੋਂ ਬਾਅਦ 21 ਤੋਂ ਬਾਅਦ 25 ਚ ਕੀਤਾ ਹੁਣ, 4 ਸਾਲ ਉਹ ਕੱਢ ਗਏ ਉਹ। ਰਿੰਗ ਪਿਸਟਨ, ਹਾਂ। ਉਹ ਵੀ ਅਜੇ ਤੁਹਾਨੂੰ ਦੱਸਿਆ ਵੀ ਉਹ ਫੇਰ ਗੱਲ ਉੱਥੇ ਆ ਗਈ, ਹੁਣ ਇਹ ਨਹੀਂ ਸੀ ਉਹ ਮੰਗਦਾ ਸੀਗਾ।
ਉਹ ਫਿਰ ਛੋਟੇ ਨੇ।
ਉਹ ਉਹਨੇ ਕਹਿ ਕੇ ਮੇਰਾ ਪੰਪ ਡਾਊਨ ਸੀਗਾ, ਪੰਪ ਮੰਗਦਾ ਸੀਗਾ।
ਕੱਲਾ ਪੰਪ।
ਕੱਲਾ ਪੰਪ ਮੰਗਦਾ ਸੀਗਾ। ਤੇ ਜਦੋਂ ਇਹ ਕਰਨ ਲੱਗੇ ਤੇ ਫਿਰ ਉਹ ਹਾਂ, ਉਹ ਕਹਿੰਦਾ
ਗਾਂਹ ਚੜ੍ਹਦੀ ਕਲਾ। ਹੁਣ ਐਨ ਓਕੇ ਹੋ ਗਿਆ। ਇਹਨੇ ਵੀਰੇ ਜਦੋਂ ਤੋਂ ਤੁਸੀਂ ਚਲਾਉਣ ਲੱਗੇ, ਇਹਨੇ ਕੋਈ ਖਰਾਬੀ ਲਾਈ ਹੋਵੇ, ਲਿਫਟ ਦੀ, ਕਲੱਚ ਦੀ, ਕਿਸੇ ਚੀਜ਼ ਦੀ ਇਹਨੇ ਕੋਈ ਦਿੱਕਤ ਦਿੱਤੀ ਹੋਵੇ?
ਨਹੀਂ, ਆਪਦੇ ਟਾਈਮ ਤਾਂ ਰਾਜਾ ਰਿਹਾ ਹੈ।
ਬੁਢਾਪੇ ਨਾਲ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਦਾ ਸਮੇਂ ਨਾਲ ਜਿਵੇਂ ਕੋਈ ਚੀਜ਼ ਥੋੜ੍ਹੀ, ਪਰ ਫਿਰ ਵੀ ਅੱਜ ਵੀ ਚੜ੍ਹਦੀ ਕਲਾ ਹੈ ਸਾਰਾ ਕੁਛ।
ਉਹ ਸਮੇਂ ਨਾਲ। ਚੜ੍ਹਦੀ ਕਲਾ।
ਚਲੋ, ਇਹਦੇ ਪੈਸੇ ਤਾਂ ਲੱਗਦੇ ਹੀ ਇਸ ਕੋ ਪਤਾ। ਸਾਡੇ ਤੇ ਐਂ ਕਹਿੰਦੇ ਸੀ, ਨਵੇਂ ਦੀ ਕਿਸ਼ਤ ਨਾਲੋਂ ਜਿਹੜੀ ਉਹਦੀ ਵਿਆਜ ਹੀ ਲਾ ਦਿਓ ਨਾ ਛਮਾਹੀ ਪਿੱਛੋਂ, ਤੇ ਰਾਜੇ ਜਾਂਦੇ ਹੀ ਨਹੀਂ ਗੇ।
ਵੀਰ ਜਾ ਤੂੰ ਭੱਜ ਕੇ ਫੜ ਲਿਆ।
ਚਲੋ। ਬਾਕੀ ਕਿਰਪਾ ਗੁਰੂ ਸਾਹਿਬ। ਇਹਦਾ ਇੱਕ ਕਲੱਚ ਹੀ ਵਾਧਾ ਕੀਤਾ, ਕਲੱਚ ਪਲੇਟ ਥੋੜ੍ਹੀ ਵੱਡੀ ਪਾਈ ਆ ਜਿਹੜੀ ਇਸ ਵਾਰੀ, ਹਾਂ, ਉਹ ਕਹਿੰਦਾ ਕਲੱਚ ਦੀ ਇਹਦੀ ਮੁਸ਼ਕਲ ਆਉਂਦੀ ਸੀਗੀ।
ਐਤਕੀਂ ਵੱਡੀ ਪਾਈ।
ਤੇ ਉਹ ਕਹਿੰਦਾ ਮੇਰੀ 5 ਸਾਲ ਦੀ ਗਾਰੰਟੀ।
ਪਹਿਲਾਂ ਕਿੰਨੇ ਸੀਜ਼ਨ ਤੋਂ ਬਾਅਦ ਕਲੱਚ ਪਲੇਟ ਚੇਂਜ ਕਰਾਉਂਦੇ ਸੀ, ਕੁਝ ਯਾਦ ਆ?
ਪਹਿਲਾਂ ਤਾਂ ਜਦੋਂ ਉਹਨੂੰ ਮਸ਼ੀਨ ਤੇ ਚੱਲਦਾ ਸੀ, ਤੂੜੀ ਵਾਲੀ ਮਸ਼ੀਨ ਤੇ। ਇਹ ਅੱਜ ਤਾਂ ਬੜੇ ਪੁਰਾਣਾ, ਜਦੋਂ ਤੂੜੀ ਵਾਲੀ ਮਸ਼ੀਨਾਂ ਟਾਵੀਆਂ ਟਾਵੀਆਂ ਹੁੰਦੀਆਂ ਸੀ ਉਸ ਟਾਈਮ ਦੇ ਵਿੱਚ, ਉਦੋਂ ਤੂੜੀ ਵਾਲੀ ਮਸ਼ੀਨ ਤੇ ਚੱਲਦਾ ਹੁੰਦਾ ਸੀ। ਤੇ ਸੀਜ਼ਨ ਸੀਜ਼ਨ ਦੇ ਬਾਅਦ ਪਾਉਣੀ ਪੈਂਦੀ ਸੀ।
ਪਾਉਣੀ ਪੈਂਦੀ ਸੀ।
ਪਾਉਣੀ ਪੈਂਦੀ ਸੀ। ਇੱਕ ਸੀਜ਼ਨ ਲਾਉਂਦਾ ਸੀ ਤੂੜੀ ਵਾਲੀ ਸੀਜ਼ਨ। ਤੂੜੀ ਤੇ ਬਹੁਤ ਜ਼ੋਰ ਲੱਗਦਾ ਬਾਈ, ਤੂੜੀ ਦਾ।
ਬਹੁਤ।
ਤੂੜੀ ਦਾ।
ਨਾਲੇ ਉਦੋਂ ਉਹਨਾਂ ਸਮਿਆਂ ਚ ਹੁਣ ਵੀਰ ਭਰਾ ਐਂ ਨਾ ਉਦੋਂ ਤੂੜੀ ਵਾਲੀਆਂ ਮਸ਼ੀਨਾਂ 2-2 ਮਹੀਨੇ ਮੈਨੂੰ ਲੱਗਦਾ ਹਿਸਾਬ ਚੱਲਣ ਵਾਲਾ ਕੰਮ ਬਣਦਾ ਸੀ।
ਤਕਨੀਕ ਵੀ, ਹਾਂ। ਪਤਾ ਹੀ ਨਹੀਂ ਕਿੰਨਾ ਲੰਬਾ। ਹੁਣ ਉਦੋਂ ਪ੍ਰਾਈਸ ਚੰਗੇ ਸੀਗੇ ਤੇ 2-2 ਮਹੀਨੇ ਅਸੀਂ ਇੱਥੇ ਚਲਾ ਕੇ ਜਾਣੀ, ਮਾਝੇ ਲੈ ਕੇ ਜਾਣੀ, ਮੋਰੋ ਐਂਡ ਤੇ ਬਾਰਡਰ ਤੇ ਸੀ, ਤਾਰਾਂ ਦੇ ਉੱਤੇ ਜਾ ਕੇ ਚਲਾਉਣੇ।
ਵੀ 2-2 ਮਹੀਨੇ ਸੀਜ਼ਨ ਚੱਲਦਾ
ਬਹੁਤ ਲੰਬਾ। ਹੁਣ ਤਾਂ ਹਫ਼ਤੇ ਬਾਅਦ।
ਸਤਿ ਸ੍ਰੀ ਅਕਾਲ।
ਹਾਂ।
ਚਲੋ ਜੈਕਾਰਾ ਛੱਡੀਏ, ਹੁਣ ਵੀਰਾਂ ਨੂੰ ਵੀ ਕੰਮ ਕਰਨ ਦਈਏ। ਤੇ ਬਾਕੀ ਟਰੈਕਟਰ ਦੋਵੇਂ ਤੁਹਾਨੂੰ ਵਿਖਾਤੇ, ਓਕੇ, ਚੜ੍ਹਦੀ ਕਲਾ। ਤੇ ਇਹ ਸੇਵਾ ਚੱਲਦੀ ਪਈ ਏ। ਪਹਿਲਾਂ ਮੈਂ ਸ਼ੂਟ ਰਾਤ ਕੀਤਾ ਸੀਗਾ ਤੇ ਮੈਂ ਕਿਹਾ ਜੌਨ ਡੀਅਰ ਦਾ ਰਿਵਿਊ ਲਈਏ 2 ਸਾਲਾਂ ਬਾਅਦ ਕਿਵੇਂ ਦਾ ਵੀ। 2 ਸਾਲ ਵੀਰ ਨੇ ਚਲਾਇਆ। ਵੀਰ ਦਾ ਕੰਮ ਨਾ ਬਹੁਤ ਜ਼ਿਆਦੇ ਆ, ਰੋਡ ਤੇ ਵੀ ਚੱਲਦੇ ਆ ਟਰੈਕਟਰ ਤੇ ਖੱਤੇ ਤਾਂ ਚੱਲਣੇ ਹੀ ਚੱਲਦੇ ਆ ਨਾ।
ਰੋਡ ਦਾ ਕੰਮ।
ਹਾਂ, ਰੋਡ ਦਾ ਵੀ ਕੰਮ ਜ਼ਿਆਦੇ ਆ। ਤੇ ਤਾਂ ਕਰਕੇ ਮੈਂ ਵੀਰ ਦਾ ਰਿਵਿਊ ਲਿਆ ਵੀ ਕਿਵੇਂ ਦਾ ਵਾ। ਬਾਕੀ ਤੁਸੀਂ ਦੱਸਿਓ ਵੀਰ ਦੇ ਸੁਝਾਅ ਤੇ ਰਿਵਿਊ ਕਿੱਦਾਂ ਦਾ ਲੱਗਾ। ਜੇ ਕੋਈ ਵੱਧ ਘੱਟ ਸ਼ਬਦ ਹੋਵੇ, ਉਹਦੇ ਲਈ ਮਾਫੀ ਆ। ਮਿਲਦੇ ਆ ਅਗਲੀ ਵੀਡੀਓ 'ਚ। ਪ੍ਰੇਮ ਪਿਆਰ ਬਣਾਈ ਰੱਖਿਓ ਸਾਰੇ ਵੀਰਾਂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।